ਤੇ ਹੁਣ ਬਚ ਗਏ ਗੋਡੇ ਤੁਹਾਡੇ?
ਹਾਂ, ਗੋਡੇ ਬਚ ਗਏ ਮੇਰੇ।
ਚਲੋ ਚਲੋ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਐਂ ਤਾਂ ਮੈਥੋਂ ਖੜਿਆ ਹੀ ਨਹੀਂ ਜਾਂਦਾ ਸੀ ਜਿਵੇਂ ਮੈਂ ਹੁਣ ਖੜੀ ਹਾਂ।
ਤੇਜ਼ਾਬ ਦੇ, ਬੀਪੀ ਦੇ, ਗੋਡਿਆਂ ਦੇ, ਮੋਢਿਆਂ ਦੇ, ਥਾਇਰਾਇਡ ਦੇ ਬੜੇ ਮਰੀਜ਼ ਨੇ ਜੀ ਲੁਧਿਆਣੇ 'ਚ ਤਾਂ ਖਾਸ ਕਰਕੇ।
ਪੰਜ ਪੰਜ ਛੇ ਛੇ ਗੋਲੀਆਂ ਬੀਪੀ ਦੀਆਂ ਖਾਂਦੇ ਹਾਂ ਰੋਜ਼, ਪਰ ਇਹਨਾਂ ਦਾ ਬੀਪੀ ਕੰਟਰੋਲ ਨਹੀਂ ਹੁੰਦਾ। ਕਿਉਂ? ਕਿਉਂਕਿ ਉਹਨੇ ਸਿਰਫ ਘੰਟੇ ਦੋ ਘੰਟੇ ਲਈ ਆਰਾਮ ਕਰਨਾ, ਪਰ ਜਿਹੜਾ ayurveda ਉਹ ਪੱਕੇ ਤੌਰ 'ਤੇ ਹੱਲ ਕਰਦਾ ਹੈ, ਪੱਕੇ ਤੌਰ 'ਤੇ ਬਾਡੀ ਨੂੰ ਡਿਟੌਕਸ ਕਰਦਾ।
ਪਿੰਡ ਦੀ ਫਿਰਨੀ ਹੈਗੀ ਹੈ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਲੋਕ ਨੇ ਸਵੇਰ ਤੋਂ ਹੀ ਇੱਥੇ ਆ ਜਾਂਦੇ ਨੇ।
ਕੋਈ ਸਾਨੂੰ ਕੀਤਾ ਸੀ ਵੀ ਤੁਸੀਂ ਇਹਨਾਂ ਦੇ ਗੋਡੇ ਬਦਲਾ ਦਿਓ, ਹੋਰ ਕੋਈ ਇਲਾਜ ਨਹੀਂਗਾ। ਬਟ ਸਾਨੂੰ ਹੁਣ ਪੰਦਰਾਂ ਦਿਨਾਂ ਦੇ ਵਿੱਚ ਕਾਫੀ ਫਰਕ ਆ ਇਹਨਾਂ ਦੇ ਗੋਡਿਆਂ ਨੂੰ ਵੀ।
ਪੰਦਰਾਂ ਦਿਨਾਂ 'ਚ?
ਹਾਂਜੀ।
ਠੀਕ ਠੀਕ ਲਾ ਲਓ ਕੈਪਟਨ ਸਾਹਿਬ, ਦਿਨ ਨਾ ਭੁੱਲ ਗਏ ਹੋ ਤੁਸੀਂ।
ਜਿਹੜਾ ਜਿਹੜਾ ਨਹੀਂ ਨਹੀਂ ਜਿਹੜਾ ਪੰਦਰਾਂ ਦਿਨ ਹੋਏ ਆਉਂਦਿਆਂ ਨੂੰ, ਜਾਣੀ ਜਿਹੜੀ ਦਰਦ ਉਸ ਟਾਈਮ ਹੁੰਦਾ ਸੀ ਉਹ ਦਰਦ ਨਹੀਂ।
ਮੈਂ ਤਾਂ ਮੰਜੇ ਤੇ ਵੀ ਨਹੀਂ ਪੈ ਸਕਦੀ ਸੀ, ਇੰਨਾ ਮੇਰੇ ਦਰਦ ਸੀ।
ਤੇ ਹੁਣ ਤਾਂ ਤੁਸੀਂ ਆਰਾਮ ਨਾਲ ਖੜੇ ਹੋ ਫਿਰ।
ਮੈਂ ਤਾਂ ਖੜੀ ਹਾਂ ਹੁਣ ਮੈਂ।
ਲੁਧਿਆਣੇ ਬਹੁਤ ਥਾਈਂ ਦਿਖਾਇਆ ਵਾ, ਸਾਰਿਆਂ ਨੇ ਆਪਰੇਸ਼ਨ ਕਿਹਾ ਵਾ।
ਤੇ ਫਿਰ ਜਦੋਂ ਇਹਨਾਂ ਕੋਲ ਆਏ, ਵੈਦ ਜੀ ਕੋਲ ਆਏ, ਵੈਦ ਜੀ ਨੇ ਕੀ ਕਿਹਾ? ਆਪਰੇਸ਼ਨ ਬਚ ਜਾਓ।
ਕਹਿੰਦੇ ਬਿਨਾਂ ਆਪਰੇਸ਼ਨ ਤੋਂ ਠੀਕ ਕਰ ਦਾਂਗੇ।
ਅੱਛਾ, ਤੇ ਫਿਰ ਹੁਣ ਠੀਕ ਹੋਣ ਲੱਗ ਗਏ?
ਹਾਂਜੀ, ਫਰਕ ਆ।
ਕਾਫੀ ਡਾਕਟਰਾਂ ਕੋਲ ਜਾਏ ਆ, ਐਲੋਪੈਥੀ ਵੀ ਯੂਜ਼ ਕਰ ਲਏ ਹੋਏ, ਆਯੁਰਵੈਦਿਕ ਹੋਰ ਡਾਕਟਰਾਂ ਤੋਂ ਵੀ ਗਏ ਸੀ ਆਪਣੇ ਲੋਕਲ ਏਰੀਏ ਦੇ ਵਿੱਚ, ਪਰ ਸਾਨੂੰ ਕਿਤੇ ਉਹ ਮਤਲਬ ਇਸ ਬੱਚੇ ਵਾਸਤੇ ਕੋਈ ਰਿਲੀਫ ਨਹੀਂ ਮਿਲੀ।
ਪੇਟ ਦੀ ਗੈਸ ਗੂਸ ਕਰਕੇ ਮਤਲਬ ਪੇਟ ਦੀ ਬਹੁਤ ਪ੍ਰੋਬਲਮ ਰਹਿੰਦੀ ਸੀਗੀ ਮੈਨੂੰ। ਛੇ ਵਾਰੀ ਆ ਚੁੱਕੀ।
ਪੰਜ ਛੇ ਵਾਰੀ ਕੁਝ ਫਰਕ ਲੱਗਿਆ?
ਹਾਂਜੀ, ਫਰਕ ਕਾਫੀ ਫਰਕ ਹੈਗਾ ਮੈਨੂੰ।
ਕਿੰਨਾ ਕੁ ਫਰਕ ਹੈ? ਤੁਹਾਨੂੰ ਲੱਗਦਾ ਕਿ ਜੇਕਰ ਵੈਦ ਭੰਗੂ ਹੋਣਾ ਕੋਲ ਪਹਿਲਾਂ ਤੁਸੀਂ ਮਿਲ ਲੈਂਦੇ, ਇਦਾਂ ਦੇ ਵੈਦ ਕੋਲ ਮਿਲ ਜਾਂਦੇ, ਤੁਹਾਡੀ ਜਿਹੜੀ ਬੱਚੇਦਾਨੀ ਹੈਗੀ ਬਚ ਜਾਂਦੀ?
ਬਿਲਕੁਲ ਜੀ, ਮੈਂ ਤਾਂ ਬਹੁਤ ਜ਼ਿਆਦਾ ਹੁਣ ਪਛਤਾਈ ਹਾਂ ਵੀ ਜਿਹੜਾ ਮੈਨੂੰ ਇੰਨੇ ਸਾਲ ਬਾਅਦ ਦਾ ਹੁਣ ਪਤਾ ਲੱਗਿਆ ਜੀ।
ਤੋਂ ਪਤਾ ਲੱਗਿਆ ਕਿ ਬਹੁਤ ਅੱਛੇ vaid ਆ, ਬੜੀ ਛੋਟੀ ਉਮਰ ਦੇ ਆ, ਬੜੀ ਅੱਛੀ ਦਵਾਈ ਦਿੰਦੇ ਆ ਔਰ ਬੜੇ ਮਰੀਜ਼ਾਂ ਨੂੰ ਉਹ ਤੋਂ ਫਾਇਦਾ ਵੀ ਹੋਇਆ।
ਸਰੀਰ ਅੰਦਰ ਕੈਮੀਕਲ ਭਰ ਭਰ ਕੇ ਰੋਜ਼ ਇਹਦੇ ਅੰਦਰ ਜ਼ਹਿਰਾਂ ਭਰ ਭਰ ਕੇ ਅਸੀਂ ਦਿਨ ਪਰ ਦਿਨ ਆਪਣੇ ਜਿਹੜੇ ਸਰੀਰ ਨੂੰ ਇੱਕ ਜ਼ਮੀਨ ਵਾਂਗੂ ਆਪਾਂ ਬੰਜਰ ਬਣਾ ਰਹੇ ਹਾਂ ਜੀ। ਅਸੀਂ ਸਾਗ ਬਣਾ ਲੈਂਦੇ ਹਾਂ, ਅਸੀਂ ਪੰਜ ਪੰਜ ਦਿਨ ਉਹਨੂੰ ਫਰਿੱਜ 'ਚੋਂ ਕੱਢ ਕੱਢ ਕੇ ਤੜਕੇ ਲਾ ਲਾ ਕੇ ਲਸਣ ਅਦਰਕ ਪਾ ਪਾ ਕੇ ਉਹਨੂੰ ਖਾਂਦੇ ਹਾਂ। ਅਸੀਂ ਬੀ ਪੀ ਆਪ ਵਧਾਉਂਦੇ ਹਾਂ। ਲੇਡੀ ਨੇ ਬੈੱਡ ਤੋਂ ਪੈਰ ਥੱਲੇ ਲਾਉਣਾ ਨਹੀਂ, ਉਹਦੇ ਬੱਚੇ, ਮੈਂ ਤਾਂ ਨਹੀਂ ਸੋਚਦਾ ਵੀ ਉਹਦੇ ਬੱਚੇ ਪੈਦਾ ਕਿੱਦਾਂ ਹੋ ਜਾਣਗੇ। ਬੱਚੇਦਾਨੀਆਂ 'ਚ ਗਰਮੀਆਂ ਭਰੀਆਂ ਪਈਆਂ ਜੀ, ਟੈਸਟ ਕਰਾ ਕਰਾ ਕੇ ਟੈਸਟਾਂ ਦੇ ਵਿੱਚ ਆਉਂਦਾ ਕੁਛ ਨਹੀਂ। ਦਾਲਚੀਨੀ ਦੀ ਲੈ ਲਓ, ਤੇਜ਼ਾਬ ਨਹੀਂ ਬਣੂਗਾ। ਐਡੀਆਂ ਕਮਾਲ ਦੀਆਂ ਚੀਜ਼ਾਂ ਅਸੀਂ ਛੱਡੀ ਬੈਠੇ ਹਾਂ। ਅਸੀਂ ਕੈਪਸੂਲ ਕੈਮੀਕਲ ਵਾਲੇ ਖਾਈ ਜਾਂਦੇ ਹਾਂ, ਤਾਂ ਜ਼ਹਿਰਾਂ ਘਟਣੀਆਂ ਨਹੀਂ, ਸਗੋਂ ਹੋਰ ਅੰਦਰ ਸਰੀਰ ਦੇ ਜਿਹੜੀਆਂ ਭਰਨੀਆਂ ਨੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਤੁਸੀਂ ਅਕਸਰ ਫੋਨ ਕਰਕੇ, ਟੈਲੀਫੋਨ ਜ਼ਰੀਏ, ਮੋਬਾਈਲ ਜ਼ਰੀਏ, WhatsApp ਤੇ ਜ਼ਰੀਏ ਤੁਸੀਂ ਸਾਨੂੰ ਪੁੱਛਦੇ ਹੋ ਕਿ ਜਿਹੜੇ ਪੰਜਾਬ ਦੇ ਯੰਗੈਸਟ vaid vaid ਜਗਰੂਪ ਸਿੰਘ ਭੰਗੂ ਲੁਧਿਆਣੇ ਕਿੱਥੇ ਬੈਠਦੇ ਨੇ, ਤਾਂ ਅੱਜ ਅਸੀਂ ਅੱਜ ਤੁਹਾਨੂੰ ਉਹ ਥਾਂ ਦਿਖਾਉਣ ਵਾਲੇ ਹਾਂ ਜਿੱਥੇ ਲੁਧਿਆਣੇ ਇਤਵਾਰ ਨੂੰ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ vaid ਭੰਗੂ ਨੇ ਜਿਹੜੇ ਉਹ ਮਰੀਜ਼ਾਂ ਦਾ ਚੈੱਕਅਪ ਕਰਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਲੁਧਿਆਣਾ ਦਾ ਦੁੱਗਰੀ ਏਰੀਆ ਏਰੀਆ ਹੈਗਾ ਤੇ ਦੁੱਗਰੀ ਪਿੰਡ ਦੀ ਫਿਰਨੀ ਹੈਗੀ ਹੈ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਲੋਕ ਨੇ ਸਵੇਰ ਤੋਂ ਹੀ ਇੱਥੇ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਚੈੱਕਅਪ ਕਰਵਾਉਣ ਤੋਂ ਬਾਅਦ ਹੁਣ ਸਾਡੇ ਨਾਲ ਇੱਕ ਸਰਦਾਰ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਬਾਈ ਜੀ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕੈਪਟਨ ਸੁਖਚੈਨ ਸਿੰਘ ਹੈ ਜੀ, ਅਸੀਂ ਜਗਰਾਉਂ ਤੋਂ ਆਏ ਹਾਂ।
ਕੈਪਟਨ ਸੁਖਚੈਨ ਸਿੰਘ, ਫੌਜ 'ਚ ਰਹੇ ਹੋ?
ਜੀ ਜੀ ਹਾਂਜੀ।
ਅੱਛਾ, ਫੌਜੀ ਹੋ। ਅੱਛਾ, ਇੱਥੇ ਕਿਵੇਂ?
ਇੱਥੇ ਅਸੀਂ ਉਹ WhatsApp ਤੇ ਦੇਖਿਆ ਸੀਗਾ, YouTube ਤੇ, ਉਸ ਤੋਂ ਬਾਅਦ ਦਵਾਈ ਲੈਣ ਆਏ ਸੀਗੇ ਅੱਜ।
ਅੱਛਾ, ਕੀ ਪ੍ਰੋਬਲਮ ਕੀ ਹੈ?
ਪ੍ਰੋਬਲਮ ਸਰ ਇਹਨਾਂ ਦਾ ਇੱਕ ਤਾਂ ਗੋਡਿਆਂ ਦਾ ਕਹਿੰਦੇ ਸੀਗੇ ਸਾਡੇ ਫੌਜ ਦੇ, ਉਹ ਕਹਿੰਦੇ ਵੀ ਗੋਡੇ ਬਦਲਾਓ, ਤੇ ਅਸੀਂ YouTube ਤੇ ਦੇਖਿਆ ਜੋ ਕਹਿੰਦੇ ਵੀ ਗੋਡੇ ਬਦਲਾਉਣ ਦੀ ਜ਼ਰੂਰਤ ਨਹੀਂ ਪੈਂਦੀ, ਇਹ ਕਹਿੰਦੇ ਗਰੀਸ ਖਤਮ ਹੋ ਜਾਂਦਾ ਵਾ।
ਅੱਛਾ,
ਇਹ ਕਹਿੰਦੇ ਨਹੀਂ ਹੈ। ਹੁਣ ਉਸ ਟਾਈਮ ਇਹਨਾਂ ਦੇ ਕਾਫੀ ਦਰਦ ਸੀਗਾ, ਕੋਈ ਸਾਨੂੰ ਕੀਤਾ ਸੀ ਵੀ ਤੁਸੀਂ ਇਹਨਾਂ ਦੇ ਗੋਡੇ ਬਦਲਾ ਦਿਓ, ਹੋਰ ਕੋਈ ਇਲਾਜ ਨਹੀਂਗਾ। ਬਟ ਸਾਨੂੰ ਹੁਣ ਪੰਦਰਾਂ ਦਿਨਾਂ ਦੇ ਵਿੱਚ ਕਾਫੀ ਫਰਕ ਆ ਇਹਨਾਂ ਦੇ ਗੋਡਿਆਂ ਨੂੰ ਵੀ।
ਪੰਦਰਾਂ ਦਿਨਾਂ 'ਚ?
ਹਾਂਜੀ, ਜਿਹੜਾ ਜਿਹੜਾ ਨਹੀਂ ਨਹੀਂ ਜਿਹੜਾ ਪੰਦਰਾਂ ਦਿਨ ਹੋਏ ਆਉਂਦਿਆਂ ਨੂੰ, ਜਾਣੀ ਜਿਹੜੀ ਦਰਦ ਉਸ ਟਾਈਮ ਹੁੰਦਾ ਸੀ ਉਹ ਦਰਦ ਨਹੀਂਗਾ, ਅੱਗੇ ਨਾਲੋਂ ਦਰਦ ਕਾਫੀ ਘਟਿਆ ਹੋਇਆ ਵਾ।
ਠੀਕ ਠੀਕ ਲਾ ਲਓ ਕੈਪਟਨ ਸਾਹਿਬ, ਦਿਨ ਨਾ ਭੁੱਲ ਗਏ ਹੋ ਤੁਸੀਂ। ਅੱਛਾ ਅੱਛਾ, ਜੀ ਜੀ।
ਤੇ ਹਾਂਜੀ ਹਾਂਜੀ
ਸੋ ਅਸੀਂ ਮਾਤਾ ਜੀ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਦੀ ਗੱਲ ਕੀਤੀ ਸੀ ਕਿ ਗੋਡੇ ਜਿਹੜੇ ਨੇ ਉਹਨਾਂ ਦਾ ਆਪਰੇਸ਼ਨ ਹੀ ਹੋਣਾ, ਵੱਡੇ ਹਸਪੀਟਲ ਵਾਲਿਆਂ ਨੇ ਕਹਿਤਾ ਸੀ ਕਿ ਆਪਰੇਸ਼ਨ ਹੋ। ਮਾਤਾ ਜੀ, ਫਿਰ ਉਹ ਡਰ ਨਹੀਂ ਲੱਗਿਆ ਜਦੋਂ ਕਹਿਤਾ ਜੀ ਆਪਰੇਸ਼ਨ?
ਅਸੀਂ ਮੈਂ ਉੱਥੋਂ ਮੈਂ ਕਿਹਾ ਮੈਂ ਨਹੀਂ ਓਪਰੇਸ਼ਨ ਕਰਾਉਣਾ, ਵੀ ਮੈਂ ਤਾਂ ਪਹਿਲਾਂ ਇੱਧਰ ਦਿਖਾਉਣਾ। ਮੈਂ YouTube ਤੇ ਪਹਿਲਾਂ ਦੇਖਿਆ ਸੀਗਾ।
ਤੁਸੀਂ ਦੇਖਿਆ ਸੀ?
ਹਾਂਜੀ, ਮੈਂ ਦੇਖ ਮੈਂ ਮੈਂ ਚਲਾਇਆ ਤੇ ਮੈਂ ਦੇਖਿਆ ਸੀ।
ਤੁਸੀਂ YouTube ਚਲਾਉਣੇ ਹੋ?
ਮੈਂ ਕਿਹਾ ਪਹਿਲਾਂ ਉੱਥੇ ਦਿਖਾਉਣਾ, ਫਿਰ ਮੈਂ ਬਾਅਦ ਚ ਸੋਚੂੰਗੀ ਵੀ ਓਪਰੇਸ਼ਨ ਦਾ ਤਾਂ।
ਅੱਛਾ
ਤੇ ਫਿਰ ਮੈਨੂੰ ਹੁਣ ਪੰਦਰਾਂ ਦਿਨ ਹੋ ਗਏ ਦਵਾਈ ਲੈ ਕੇ, ਅੱਜ ਪੰਦਰਵੇਂ ਦਿਨ ਆਈ ਆ, ਜਾਣੀ ਪਹਿਲਾਂ ਨੂੰ ਫਰਕ ਆ।
ਅੱਛਾ, ਕਿੰਨਾ ਕੁ ਫਰਕ ਮੰਨਦੇ ਹੋ
ਜਾਣੀ ਹੈ ਮੈਨੂੰ ਪੰਜਾਹ ਪਰਸੈਂਟ ਤਾਂ ਹੈਗਾ ਹੀ ਹੈਗਾ।
ਪੰਦਰਾਂ ਦਿਨਾਂ 'ਚ?
ਹਾਂ, ਮੇਰੇ ਦਰਦ ਜਿਹੜਾ ਮੇਰਾ ਲਗਾਤਾਰ ਦਰਦ ਹੁੰਦਾ ਸੀ, ਉਹ ਦਰਦ ਨਹੀਂ ਹੁੰਦਾ।
ਅੱਛਾ,
ਮੈਂ ਤਾਂ ਮੰਜੇ ਤੇ ਵੀ ਨਹੀਂ ਪੈ ਸਕਦੀ ਸੀ, ਇੰਨਾ ਮੇਰੇ ਦਰਦ ਸੀ।
ਤੇ ਹੁਣ ਤਾਂ ਤੁਸੀਂ ਆਰਾਮ ਨਾਲ ਖੜੇ ਹੋ ਫਿਰ।
ਮੈਂ ਤਾਂ ਖੜੀ ਹਾਂ, ਹੁਣ ਮੈਂ ਦੱਸੀ ਜਾਂਦੀ ਹਾਂ ਵੀ ਮੈਨੂੰ ਪੰਜਾਹ ਪਰਸੈਂਟ ਠੀਕ ਆ ਮੈਂ ਅੱਗੇ ਨਾਲੋਂ।
ਅੱਛਾ, ਇਹਨਾਂ ਨੇ ਇਸ ਤਰ੍ਹਾਂ ਦਾ ਕੀ ਦਿੱਤਾ?
ਇਹਨਾਂ ਨੇ ਮੈਨੂੰ ਦਵਾਈ ਦਿੱਤੀ ਸੀ, ਗੋਲੀਆਂ ਦਿੱਤੀਆਂ ਸੀ ਤੇ ਉਹੀ ਮੈਂ ਦੋ ਟਾਈਮ ਖਾਣੀਆਂ ਹੁੰਦੀਆਂ ਸੀ, ਦੋਨੇ ਟਾਈਮ ਖਾਂਦੀ ਰਹੀ ਹਾਂ ਲਗਾਤਾਰ।
ਅੱਛਾ
ਜਿਹੜਾ ਇਹਨਾਂ ਨੇ ਮੈਨੂੰ ਦੱਸਿਆ ਖਾਣ ਪੀਣ ਤੋਂ, ਉਹ ਮੈਂ ਪਰਹੇਜ਼ ਕੀਤਾ ਤੇ ਮੈਂ ਹੁਣ ਅੱਗੇ ਨੂੰ ਫਰਕ ਆ ਮੈਨੂੰ।
ਅੱਛਾ, ਤੇ ਰਿਸ਼ਤੇਦਾਰਾਂ 'ਚ ਤਾਂ ਗੱਲਾਂ ਚੱਲਣ ਲੱਗ ਗਈਆਂ ਹੋਣਗੀਆਂ ਕਿ ਜੀ ਹੁਣ ਤਾਂ ਮਾਤਾ ਜੀ ਦਾ ਆਪਰੇਸ਼ਨ ਹੈ, ਖਬਰ ਵਾਸਤੇ ਹਸਪਤਾਲ ਆ ਜਿਓ ਤੇ ਇੱਥੇ ਆ ਜਿਓ, ਉੱਥੇ ਆ ਜਿਓ, ਉੱਥੇ ਜਾਣਾ ਪੈਣਾ, ਭਰਤੀ ਹੋਣਾ ਪੈਣਾ, ਫਿਰ ਉਹੋ ਜੀ ਹੁਣ?
ਨਹੀਂ, ਹੁਣ ਤਾਂ ਗਏ ਨਹੀਂ ਮੁੜ ਕੇ ਦੁਬਾਰਾ। ਅਸੀਂ ਅਸੀਂ ਹੋਰ ਕਈ ਥਾਈਂ ਦਿਖਾਇਆ ਸੀ ਇਹਨਾਂ ਨੂੰ ਵੀ ਕਿਤੇ ਸਲਾਹ ਲਈ ਸੀਗੀ ਤੇ ਬਟ ਸਾਨੂੰ ਇਹਨਾਂ ਨੇ ਇਹੀ ਦੱਸਿਆ ਵੀ ਇਹ ਗੋਡਿਆਂ ਦੀ ਗਰੀਸ ਖਤਮ ਹੋ ਗਈ ਆ।
ਅੱਛਾ,
ਕਦੇ ਕਹਿਣਾ ਗੈਪ ਹੋ ਗਿਆ, ਕਦੇ ਕੁਛ ਹੋ ਗਿਆ। ਅਸੀਂ ਆਖਿਆ ਵੀ ਚਲੋ ਦੇਖਦੇ ਹਾਂ ਦਿਖਾ ਕੇ ਤੇ ਚਲੋ ਇੱਕ ਵਾਰੀ ਦੇਖ ਲੈਂਦੇ ਹਾਂ ਵੀ ਪੰਦਰਾਂ ਵੀਹ ਦਿਨ ਜਿਹੜਾ ਹੋਊਗਾ। ਬਟ ਜਦੋਂ ਸਾਨੂੰ ਇਹ ਤਕਲੀਫ ਜਿਹੜੀ ਸੀ ਇਹਨਾਂ ਦੀ ਸੀਗੀ, ਪਏ ਵੀ ਇਹਨਾਂ ਦੀ ਇੱਥੇ ਦਰਦ ਹੁੰਦੀ ਸੀਗੀ, ਲੱਕ ਤੋਂ ਥੱਲੇ ਨੂੰ ਦਰਦ ਜਾਂਦੀ ਸੀਗੀ। ਉਹ ਕਹਿੰਦੇ ਕੋਈ ਪ੍ਰੋਬਲਮ ਨਹੀਂ, ਗੋਡਿਆਂ ਦੀ ਵਜ੍ਹਾ ਦੇ ਨਾਲ ਹੀ ਸਾਰੀ ਦਰਦ ਹੋ ਰਿਹਾ ਵਾ।
ਕੀ ਬਾਤ।
ਤੇ ਅਸੀਂ ਆਖਿਆ ਵੀ ਨਹੀਂ।
ਮਾਤਾ, ਕਿੱਥੇ ਕਿੱਥੇ ਦਿਖਾ ਕੇ ਗਏ ਸਰਦਾਰ ਸਾਹਿਬ? ਤੁਹਾਨੂੰ ਤਾਂ ਲਈ ਫਿਰਦੇ ਨੇ ਫਿਰ।
ਬਹੁਤ ਜਗਰਾਮੀ ਵੀ ਦਿਖਾਇਆ, ਉੱਥੋਂ ਰੈਫਰ ਕੀਤਾ ਲੁਧਿਆਣੇ ਫੋਰਟੀ ਦੇ ਵਿੱਚ। ਪਹਿਲਾਂ ਵੀ ਨੌਂ ਸਾਲ ਪਹਿਲਾਂ ਉਹਨਾਂ ਨੇ ਕਿਹਾ ਸੀ ਗੋਡੇ ਬਦਲਾਓ, ਹੁਣ ਫਿਰ ਨੌਂ ਸਾਲ ਬਾਅਦ ਫਿਰ ਰੈਫਰ ਕੀਤਾ, ਹੁਣ ਵੀ ਕਹਿੰਦੇ ਗੋਡੇ ਬਦਲਾਓ।
ਤੇ ਹੁਣ ਬਚ ਗਏ ਗੋਡੇ ਤੁਹਾਡੇ?
ਹਾਂ, ਗੋਡੇ ਬਚ ਗਏ ਮੇਰੇ।
ਚਲੋ ਚਲੋ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਐਂ ਤਾਂ ਮੈਥੋਂ ਖੜਿਆ ਹੀ ਨਹੀਂ ਜਾਂਦਾ ਸੀ ਜਿਵੇਂ ਮੈਂ ਹੁਣ ਖੜੀ ਹਾਂ, ਬਿਲਕੁਲ ਹੀ ਨਹੀਂ ਖੜਿਆ ਜਾਂਦਾ ਸੀਗਾ।
ਅੱਛਾ ਅੱਛਾ ਅੱਛਾ। ਤੇ ਜਿਹੜੇ ਤੁਹਾਡੀ ਉਮਰ ਦੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਪੂਰੀ ਦੁਨੀਆ 'ਚ ਤੁਹਾਨੂੰ ਦੇਖ ਰਹੇ ਨੇ, ਜਿਵੇਂ ਤੁਸੀਂ ਵੀਡੀਓ ਦੇਖੀ ਉਸੇ ਤਰੀਕੇ ਨਾਲ ਹੁਣ ਤੁਹਾਨੂੰ ਦੇਖ ਰਹੇ ਨੇ, ਕੀ ਕਹੋਗੇ ਉਹਨਾਂ ਨੂੰ?
ਹਾਂ, ਮੈਂ ਕਹਿੰਦੀ ਹਾਂ ਇੱਥੇ ਆਓ ਤੇ ਦਵਾਈ ਲਓ ਤੇ ਆਪਣਾ ਇਲਾਜ ਕਰਵਾਓ। ਹਾਂ
ਦੂਜਾ ਇਹ ਦਵਾਈ ਦਾ ਸਾਈਡ ਇਫੈਕਟ ਨਹੀਂ ਹੈ ਸਰ। ਇਸ ਦਵਾਈ ਦਾ ਜੇ ਆਪਾਂ ਨੂੰ ਫਾਇਦਾ ਨਹੀਂ ਕਰੂਗੀ ਤਾਂ ਸਾਈਡ ਇਫੈਕਟ ਨਹੀਂ ਆ, ਬਟ ਦੂਸਰੀਆਂ ਦਵਾਈਆਂ ਦਾ ਸਾਈਡ ਇਫੈਕਟ ਬਹੁਤ ਪੈ ਜਾਂਦੇ ਆ। ਹੁਣ ਉਹ ਕਾਜੀ ਉਹ ਦੇਖ ਰਹੇ ਸੀ ਇੱਕ ਬੱਚਾ, ਉਹ ਕਹਿੰਦੇ ਕੈਂਸਰ ਆ, ਕੈਂਸਰ ਆ, ਉਹ ਪੀਜੀਆਈ ਗਿਆ ਤੇ ਉਹ ਕਹਿੰਦੇ ਜੀ ਦਵਾਈ ਤੁਹਾਨੂੰ ਉਲਟ ਗਲਤ ਦੇ ਰਹੇ ਆ। ਇਹ ਆ ਦੂਜੇ ਨੇ ਇੱਕ ਡਾਕਟਰਾਂ ਨੇ ਦੁਕਾਨਦਾਰੀ ਬਣਾ ਲਈ ਆ, ਉਹ ਇਲਾਜ ਨਹੀਂ ਚਲਾ ਰਹੇ ਗਏ। ਹੁਣ ਇਹਦੇ ਤੇ ਥੋੜ੍ਹਾ ਜਿਹਾ ਸਾਨੂੰ ਵਿਸ਼ਵਾਸ ਹੋ ਰਿਹਾ ਵਾ ਇਹਦੇ ਆਯੁਰਵੈਦਿਕ ਤੇ। ਹੋਮਿਓਪੈਥਿਕ ਤੇ ਪਹਿਲਾਂ ਵਿਸ਼ਵਾਸ ਕੀਤਾ ਜੀ, ਬਟ ਸ਼ੂਗਰ ਦੀ ਵਜ੍ਹਾ ਨਾਲ ਉਹ ਨਹੀਂ ਲਿਆਗਾ।
ਸ਼ੂਗਰ ਨੂੰ ਵੀ ਫਰਕ ਪਿਆ ਹੋਊਗਾ ਜੀ ਦਵਾਈ ਨੂੰ ਤੁਹਾਡੇ ਨਾਲ?
ਜੀ, ਮੈਨੂੰ ਸ਼ੂਗਰ ਵੈਸੇ ਤਾਂ ਇੰਨਾ ਨਹੀਂ ਵੱਧਦਾ ਸੀਗਾ, ਇੱਕ ਸੌ ਪੈਂਹਠ ਸੱਤਰ ਇੰਨਾ ਕੁ ਹੁੰਦਾ ਸੀ, ਪਰ ਹੁਣ ਮੇਰਾ ਸ਼ੂਗਰ ਠੀਕ ਆ, ਬੀਪੀ ਵੀ ਠੀਕ ਆ ਮੇਰਾ।
ਸ਼ੂਗਰ ਵੀ ਠੀਕ ਹੈ। ਅੱਛਾ, ਬੀਪੀ ਦੀ ਵੀ ਪ੍ਰੋਬਲਮ ਸੀ?
ਬੀਪੀ ਵੀ ਪ੍ਰੋਬਲਮ।
ਫਿਰ ਤਾਂ ਉਹ ਕਹਿੰਦੇ ਵੀ ਉਹ ਇੱਕ ਤੀਰ ਨਾਲ ਕਈ ਨਿਸ਼ਾਨੇ ਮਾਰੇ, ਦੋ ਨਹੀਂ।
ਹਾਂ, ਬੀਪੀ ਮੇਰਾ ਬਿਲਕੁਲ ਸਹੀ ਰਹਿੰਦਾ ਹੁਣ ਤੇ ਬੀਪੀ ਵੀ ਨਹੀਂ ਵੱਧਦਾ ਮੇਰਾ। ਮੇਰੀਆਂ ਗੋਡੇ ਵੀ ਠੀਕ ਆ ਤੇ ਕਮਰ ਵੀ ਠੀਕ ਆ ਮੇਰੀ ਤੇ ਸ਼ੂਗਰ ਵੀ ਠੀਕ ਆ।
ਚਲੋ, ਬਹੁਤ ਬਹੁਤ ਧੰਨਵਾਦ ਸਾਰੀ ਗੱਲਬਾਤ ਦੇ ਲਈ ਤੁਹਾਡਾ ਦੋਨਾਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਅਸੀਂ ਉਮੀਦ ਕਰਦੇ ਜਿਸ ਤਰੀਕੇ ਨਾਲ ਤੁਹਾਨੂੰ ਮਾਤਾ ਜੀ ਫਰਕ ਪਿਆ, ਜਿਹੜੀ ਵੀਡੀਓ ਤੁਹਾਡੀ ਦੇਖਣਗੇ ਉਹਨਾਂ ਨੂੰ ਵੀ ਇਹੀ ਫਰਕ ਪਵੇ।
ਹੁਣ ਆ ਕੇ ਦਵਾਈ ਲੈ ਕੇ ਜਾਣ, ਆਪਣਾ ਇਲਾਜ ਕਰਾਉਣ, ਕਿਉਂ ਆਪਰੇਸ਼ਨਾਂ ਨਾਲ ਆਪਣਾ ਸਰੀਰ ਘਟਾਉਣ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂ ਹਾਂ।
ਸੋ ਇਹ ਉਹ ਗਲੀ ਹੈਗੀ ਹੈ ਜਿੱਥੇ ਫਸਟ ਫਲੋਰ ਦੁੱਗਰੀ ਤੂਰ ਮਾਰਕੀਟ ਹੈਗੀ ਹੈ ਦੁੱਗਰੀ ਫਿਰਨੀ ਦੀ, ਜਿੱਥੇ ਡਾਕਟਰ ਜਗਰੂਪ ਸਿੰਘ ਭੰਗੂ ਨੇ ਜਿਹੜੇ ਉਹ ਬੈਠੇ ਨੇ। ਇਹ ਫਸਟ ਫਲੋਰ ਹੈਗੀ ਹੈ। ਨਾਲ ਨਾਲ ਬੋਰਡ ਵੀ ਤੁਹਾਨੂੰ ਨਜ਼ਰ ਆ ਜਾਏਗਾ ਜਦੋਂ ਤੁਸੀਂ ਇੱਥੇ ਆਓਗੇ ਕਿ ਇਹ ਬੋਰਡ ਵੀ ਲੱਗੇ ਹੋਏ ਨੇ, ਚਾਰ ਪੰਜ ਬੋਰਡ ਹੈਗੇ ਨੇ ਜਿਹੜੇ ਇੱਥੇ ਲੱਗੇ ਹੋਏ ਨੇ। ਤੇ ਪੌੜੀਆਂ ਚੜ੍ਹਨ ਤੋਂ ਬਾਅਦ ਫੇਰ ਜਿਹੜਾ ਉਹ ਉੱਪਰ ਜਾਇਆ ਜਾਂਦਾ। ਫਿਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਬਹੁਤ ਸਾਰੇ ਲੋਕ ਨੇ, ਜਿਸ ਤਰੀਕੇ ਨਾਲ ਹੁਣ ਮਾਤਾ ਜੀ ਨੇ ਦੱਸਿਆ ਜਗਰਾਉਂ ਵਾਲਿਆਂ ਨੇ ਕਿ ਉਹਨਾਂ ਨੂੰ ਕਾਫੀ ਫਰਕ ਪਿਆ, ਤੇ ਜਿਹੜੇ ਹੋਰ ਲੋਕ ਹੈਗੇ ਨੇ ਉਹਨਾਂ ਦਾ ਵੀ ਅਸੀਂ ਸਮਝਾਂਗੇ ਕਿ ਕੀ ਕੀ ਫਰਕ ਹੈਗਾ ਔਰ ਕਿਸ ਤਰੀਕੇ ਨਾਲ ਇਹਨਾਂ ਦਾ ਜਿਹੜਾ ਸਿਸਟਮ ਹੈਗਾ ਉੱਥੇ ਠੀਕ ਬੈਠਿਆ। ਆਪਰੇਸ਼ਨ ਤੋਂ ਖਾਸ ਕਰਕੇ ਮਾਤਾ ਜੀ ਨੇ ਕਿਹਾ ਕਿ ਆਪਰੇਸ਼ਨ ਤੋਂ ਬਚਾਅ ਜਿਹੜਾ ਉਹ ਇੱਥੇ ਹੋ ਜਾਂਦਾ ਜੇਕਰ ਉਹ ਟਾਈਮ ਨਾਲ ਆ ਜਾਂਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਅਵਤਾਰ ਸਿੰਘ।
ਅੱਛਾ, ਕਿੱਥੋਂ ਆਏ ਹੋ?
ਅਸੀਂ ਆਏ ਹਾਂ ਜਗਰਾਉਂ ਤੋਂ।
ਜਗਰਾਉਂ ਤੋਂ ਆਏ ਹੋ। ਜਗਰਾਉਂ ਵਾਲੇ ਬੜੇ ਫਿਰਦੇ ਨੇ ਅੱਜ ਇੱਥੇ।
ਅੱਜ ਅਸੀਂ ਜਗਰਾਉਂ ਦੇ ਨੇੜੇ ਹੀ ਆ ਪਿੰਡ ਸਾਡਾ ਭੰਮੀ।
ਅੱਛਾ ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਸਾਡੇ ਤਾਂ ਜੀ ਭੈਣ ਦੇ ਸੀਗੇ, ਲੱਤਾਂ 'ਚ ਦਰਦ ਸੀਗਾ ਇਹਨਾਂ ਦੇ ਰਹਿੰਦਾ
ਅੱਛਾ ਜੀ, ਕਿਹਨਾਂ ਦੇ?
ਸਾਡੇ।
ਅੱਛਾ
ਹਾਂਜੀ, ਇਹਨਾਂ ਹੋ ਗਏ ਦੋ ਮਹੀਨੇ ਖਾਂਦੇ ਆ ਇਹ ਦਵਾਈ, ਅੱਗੇ ਨਾਲੋਂ ਕਾਫੀ ਫਰਕ ਆ।
ਅੱਛਾ ਜੀ, ਅੱਛਾ, ਕਿੰਨਾ ਕੁ ਫਰਕ ਹੈ ਜੀ?
ਅੱਧਾ ਕੁ ਫਰਕ ਪਿਆ ਜੀ। ਇਹਨਾਂ ਨੂੰ ਕਹਿੰਦੇ ਸੀ ਵੀ ਇਹਨਾਂ ਦੇ ਮਣਕਿਆਂ 'ਚ ਸੀ ਪ੍ਰੋਬਲਮ।
ਅੱਛਾ, ਤੇ ਮਤਲਬ ਦੋ ਮਹੀਨੇ 'ਚ ਕਿੰਨੇ ਕੁ ਫੀਸਦ ਫਰਕ ਲੱਗਦਾ ਤੁਹਾਨੂੰ?
ਹਾਂਜੀ।
ਚਲੋ ਅਸੀਂ ਇਹਨਾਂ ਨਾਲ ਹੀ ਗੱਲ ਕਰਦੇ ਹਾਂ, ਦੱਸਦੇ ਹਾਂ।
ਹੂੰ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗੁਰਤੇਜ ਕੌਰ।
ਅੱਛਾ, ਤੁਸੀਂ ਵੀ ਜਗਰਾਉਂ ਤੋਂ?
ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਇੱਥੇ ਤੁਸੀਂ ਪਹਿਲੇ ਦਿਨ ਆਏ ਸੀ, ਕੀ ਹਾਲਾਤ ਸੀ?
ਹਾਲਾਤ ਤਾਂ ਖਰਾਬ ਹੀ ਸੀਗੇ, ਹੁਣ ਜਿਹੜਾ ਅੱਧਾ ਕੁ ਫਰਕ ਆ।
ਹਾਲਾਤ ਤਾਂ ਕਹਿੰਦੇ ਜੀ ਖਰਾਬ ਹੀ ਸੀ। ਕਿੰਨੇ ਕੁ ਖਰਾਬ ਸੀ?
ਬਹੁਤ ਜ਼ਿਆਦੇ।
ਕੀ ਹੁੰਦਾ ਸੀ?
ਦਰਦ ਸੀ ਸਾਰੀ ਲੱਤ 'ਚ ਹੀ।
ਅੱਛਾ
ਚਾਲੀ ਪਰਸੈਂਟ ਡੈਸਕ ਜਾਣੀ ਸੀਗੀ, ਨਾੜ ਬਲੋਕ ਸੀਗੀ, ਡੈਸਕ ਬਾਹਰ ਨਿਕਲੀ ਹੋਈ ਆ।
ਅੱਛਾ ਜੀ,
ਮੈਂ ਤਿੰਨ ਮਹੀਨੇ ਦਵਾਈ ਖਾਧੀ ਆ, ਅੱਧਾ ਕੁ ਥੋੜ੍ਹਾ ਫਰਕ ਸੀਗਾ।
ਮਤਲਬ ਉਹ ਤਾਂ ਕਹਿ ਦਿੰਦੇ ਨੇ ਜੀ ਕਿ ਮਣਕੇ ਅਗਰ ਹਿੱਲ ਗਏ ਤੇ ਆਪਰੇਸ਼ਨ ਕਰਾ ਲਓ।
ਹਾਂਜੀ, ਕਿਹਾ ਆਪਰੇਸ਼ਨ ਹੀ ਕਿਹਾ।
ਆਪਰੇਸ਼ਨ ਕਿਹਾ ਸੀ ਤੁਹਾਨੂੰ? ਕਿੱਥੇ ਕਿੱਥੇ ਦਿਖਾਇਆ ਤੁਸੀਂ?
ਲੁਧਿਆਣੇ ਬਹੁਤ ਥਾਈਂ ਦਿਖਾਇਆ ਵਾ, ਸਾਰਿਆਂ ਨੇ ਆਪਰੇਸ਼ਨ ਹੀ ਕਿਹਾ ਵਾ।
ਅੱਛਾ, ਤੇ ਫਿਰ ਜਦੋਂ ਇਹਨਾਂ ਕੋਲ ਆਏ, vaid ਜੀ ਕੋਲ ਆਏ, vaid ਜੀ ਨੇ ਕੀ ਕਿਹਾ? ਆਪਰੇਸ਼ਨ ਬਚ ਜਾਓ।
ਕਹਿੰਦੇ ਬਿਨਾਂ ਆਪਰੇਸ਼ਨ ਤੋਂ ਠੀਕ ਕਰ ਦਾਂਗੇ।
ਅੱਛਾ, ਤੇ ਫਿਰ ਹੁਣ ਠੀਕ ਹੋਣ ਲੱਗ ਗਏ?
ਹਾਂਜੀ, ਫਰਕ ਆ, ਯਾਨੀ ਜਮਾ ਠੀਕ ਨਹੀਂ ਗੇ, ਫਰਕ ਆ।
ਹੂੰ। ਕਿੰਨੇ ਸਾਲ ਦੀ ਪ੍ਰੋਬਲਮ ਸੀ?
ਪੰਦਰਾਂ ਵੀਹ ਸਾਲ ਦੀ।
ਠੀਕ ਠੀਕ ਲਾ ਲਓ, ਭੁੱਲਣਾ ਗਏ ਹੋ।
ਨਹੀਂ ਜੀ, ਨਹੀਂ।
ਪੰਦਰਾਂ ਸਾਲ ਦੀ ਪ੍ਰੋਬਲਮ ਜੀ, ਪੰਦਰਾਂ ਸਾਲ ਦੀ ਪ੍ਰੋਬਲਮ ਹੈਗੀ ਹੈ, ਤੇ ਫਿਰ ਤੇ ਅਗਰ ਦੋ ਤਿੰਨ ਮਹੀਨੇ ਤੁਸੀਂ ਕਹਿ ਰਹੇ ਹੋ ਕਿ ਇੰਨਾ ਫਰਕ ਹੈ, ਫਿਰ ਤਾਂ ਮੈਨੂੰ ਲੱਗਦਾ।
ਹਾਂਜੀ ਹਾਂਜੀ। ਚਾਰ ਮਹੀਨੇ ਚ ਕਹਿੰਦੇ ਸੀ ਜਮਾ ਠੀਕ ਕਰ ਦਾਂਗੇ।
ਅੱਛਾ ਜੀ ਜੀ, ਮਤਲਬ ਤੁਹਾਡਾ ਹਜੇ ਲਾਸਟ ਮਹੀਨਾ ਚੱਲ ਰਿਹਾ।
ਹਾਂਜੀ।
ਚਲੋ ਜਦੋਂ ਬਿਲਕੁਲ ਠੀਕ ਹੋ ਗਏ ਨਾ, ਫਿਰ ਵੀ ਅਸੀਂ ਜਦੋਂ ਤੁਸੀਂ ਸਾਨੂੰ ਮੇਲ ਹੋਈ ਤਾਂ ਫਿਰ ਵੀ ਅਸੀਂ ਤੁਹਾਨੂੰ ਪੁੱਛਾਂਗੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ haqeeqat TV Punjabi ਦੇ ਉੱਤੇ। ਇੱਕ ਹੋਰ ਸਾਡੇ ਸਿਸਟਰ ਹੈਗੇ ਨੇ, ਉਹਨਾਂ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ। ਕੀ ਨਾਂ ਹੈ ਤੁਹਾਡਾ?
ਨਹੀਂ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ, ਮੈਂ ਤਾਂ ਵੈਸੇ ਮੰਮਾ ਹੁਣਾਂ ਨਾਲ ਹੀ ਵਿਜ਼ਿਟ ਕੀਤਾ ਸੀਗਾ।
ਅੱਛਾ ਅੱਛਾ, ਤੁਸੀਂ ਨਾਲ ਕੀ ਪ੍ਰੋਬਲਮ ਸੀ? ਲਓ, ਤੁਹਾਡੇ ਮੰਮਾ ਨੇ, ਤੇ ਫਿਰ ਪ੍ਰੋਬਲਮ ਤਾਂ ਤੁਹਾਨੂੰ ਜ਼ਿਆਦਾ ਹੋਣੀ ਚਾਹੀਦੀ ਜੇ ਤੁਹਾਡੀ ਮਾਤਾ ਜੀ ਨੂੰ ਪ੍ਰੋਬਲਮ ਹੈਗੀ ਹੈ।
ਹਾਂਜੀ।
ਤੁਸੀਂ ਕਹਿੰਦੇ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ। ਘਰੇ ਫਿਰ ਰੋਟੀ ਪਾਣੀ ਤਾਂ ਤੁਹਾਨੂੰ ਹੀ ਬਣਾਉਣਾ ਪੈਂਦਾ ਹੋਊਗਾ ਜਦੋਂ ਮਾਤਾ ਦੇ ਗੋਡੇ ਨਹੀਂ ਕੰਮ ਕਰਦੇ।
ਨਹੀਂ, ਮੈਨੂੰ ਹਲੇ ਥੋੜ੍ਹੇ ਦਿਨ ਹੀ ਹੋਏ ਆਈ ਨੂੰ ਤੇ ਪਰ ਉੱਦਾਂ ਮੈਂ ਸਰੀ ਤੋਂ ਆਈ ਸੀ, ਪਰ ਉੱਦਾਂ ਮੰਮੀ ਵੀ ਬਣਾਉਂਦੇ ਆ ਤੇ ਪਰ ਉੱਦਾਂ ਵੀ ਬਹੁਤ ਔਖਾ ਵੀ ਖੜਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ।
ਅੱਛਾ, ਕਿੱਥੋਂ ਆਏ ਹੋ ਤੁਸੀਂ? ਅੱਛਾ ਅੱਛਾ, ਨਹੀਂ ਉੱਥੇ ਤਾਂ ਜਾ ਕੇ ਫਿਰ ਵੱਧ ਟੈਨਸ਼ਨ ਹੋਣੀ ਹੈ ਤੁਹਾਨੂੰ ਭੈਣ ਜੀ, ਜਿਹੜੇ ਅਗਰ ਤੁਸੀਂ ਉੱਥੇ ਹੁੰਦੇ ਹੋ ਮਾਤਾ ਜੀ ਦਾ ਹਾਲ ਚਾਲ ਪੁੱਛਣ ਦੇ ਰਹਿੰਦੇ ਹੋਵੋਗੇ ਤੁਸੀਂ ਤੇ।
ਟੈਨਸ਼ਨ ਤਾਂ ਹੁੰਦੀ ਆ, ਦਿਨ 'ਚ ਜਿੱਦਾਂ ਤਿੰਨ ਚਾਰ ਵਾਰੀ ਕਾਲ ਕਰਨੀ ਪੈਂਦੀ ਆ ਵੀ ਫਿਰ ਵੀ ਕਹਿੰਦੇ ਆ ਵੀ ਠੀਕ ਨਹੀਂ ਹਲੇ ਇੱਦਾਂ ਹੈ ਨਾ।
ਹੂੰ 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 ਅੱਜ ਦੇਖ ਕੇ ਗਏ ਹੋ ਤੁਸੀਂ ਫਿਰ?
ਤਾਂ ਹੀ ਫਿਰ ਮੈਂ ਨਾਲ ਆਈ ਸੀ ਅੱਜ ਕੀ ਵੀ ਦੇ ਕੀ ਦੇਖ ਕੇ ਕੀ ਵੀ ਦੇਖਦੇ ਆ ਵੀ ਡਾਕਟਰ ਕੀ ਕਹਿੰਦੇ।
ਹੁਣ ਤੇ ਕਹਿ ਰਹੇ ਨੇ ਕਾਫੀ ਫਰਕ ਹੈਗਾ, ਤੁਹਾਨੂੰ ਲੱਗਦਾ? ਤੁਹਾਨੂੰ ਲੱਗਦਾ?
ਨਹੀਂ, ਜਿੱਦਾਂ ਪਹਿਲਾਂ ਪਹਿਲਾਂ ਫਰਕ ਪਿਆ, ਫਿਰ ਥੋੜ੍ਹੇ ਵੀਕ ਦੀ ਉਹ ਹੋ ਗਿਆ ਸੀ ਕਿ ਮੈਡੀਸਨ ਬੰਦ ਹੋ ਗਈ ਹੈ ਨਾ, ਅਤੇ ਫਿਰ
ਅੱਛਾ, ਪਹਿਲਾਂ ਲੱਗੇ ਵੀ ਚਲੋ ਹੁਣ ਤਾਂ ਮੈਡੀਸਨ ਲੈ ਕੇ ਠੀਕ ਹੈ, ਹੁਣ ਕੀ ਮੈਡੀਸਨ ਲੈਣੀ ਹੈ।
ਇਹ ਬੜੇ ਖੁਸ਼ ਕੀ ਵੀ ਮੈਨੂੰ ਹੁਣ ਇੱਕਦਮ ਮੈਂ ਬੜੀ ਠੀਕ ਹਾਂ।
ਹੂੰ
ਅਤੇ ਫਿਰ ਹੁਣ ਅੱਜ ਦੁਬਾਰਾ ਗੱਲ ਕਰਕੇ ਵੀ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਵੀ ਫੋਰ ਮੰਥ ਲਈ ਮੈਡੀਸਨ ਖਾਣੀ ਪੈਣੀ ਆ।
ਤੇ ਤੁਸੀਂ ਕਿੰਨੇ ਟਾਈਮ 'ਚ ਠੀਕ ਹੋ ਗਏ ਸੀ ਪਹਿਲਾਂ, ਜਿਹੜੇ ਮਾਤਾ ਜੀ ਤੁਹਾਡੇ?
ਨਹੀਂ, ਮੈਂ ਤਾਂ ਪਹਿਲਾਂ ਇਹਨਾਂ ਨੂੰ ਇੱਕ ਮੰਥ ਤੋਂ ਬਾਅਦ ਵਿੱਚ ਫਰਕ ਪੈਣਾ ਸਟਾਰਟ ਹੋ ਗਿਆ ਸੀ, ਕਿਉਂਕਿ ਪ੍ਰੋਬਲਮ ਜ਼ਿਆਦਾ ਸੀਗੀ ਨਾ, ਤਾਂ ਕਰਕੇ।
ਮਤਲਬ ਲੱਗਿਆ ਕਿ ਚਲ ਓਕੇ, ਜੀ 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 ਜੀ, ਤੇ ਤੁਹਾਨੂੰ ਲੱਗਿਆ ਸੀ ਵੀ ਚਲੋ ਮਹੀਨਾ ਖਾ ਲਿਆ, ਹੁਣ ਤਾਂ ਮਹੀਨੇ ਨਾਲ ਹੀ ਫਰਕ ਪੈ ਗਿਆ, ਸਾਰੀ ਦਵਾਈ ਖਾਣ ਦੀ ਲੋੜ ਨਹੀਂ।
ਹਾਂਜੀ ਹਾਂਜੀ। ਹਾਂਜੀ, ਉਹੀ ਵੀ ਹੁਣ ਫਿਰ ਦੇਖਦੇ ਹਾਂ, ਹੁਣ ਗੱਲ ਕਰਕੇ ਫਿਰ ਹੋਰ ਮੈਡੀਸਨ ਲੈ ਕੇ ਫਿਰ ਪਤਾ ਲੱਗ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਗੱਲਬਾਤ ਦੇ ਲਈ ਤੇ ਸਾਂਝੀ ਕਰਨ ਵਾਸਤੇ ਸਾਰੀ ਜਾਣਕਾਰੀ ਸਾਡੇ ਨਾਲ। ਸੋ ਤਜਰਬੇ ਹੈਗੇ ਨੇ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਇੱਕ ਹੋਰ ਭਰਾ ਨੇ ਸਾਨੂੰ ਆਵਾਜ਼ ਮਾਰ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਂ ਹੈ ਤੁਹਾਡਾ?
ਗੱਲ ਫਾਰੂਕੀ ਸਾਹਿਬ ਜੀ। ਸਾਈਮਨ ਸਿੰਘ
ਸਾਈਮਨ ਸਿੰਘ, ਬੜਾ ਸੋਹਣਾ ਨਾਂ ਹੈ ਤੁਹਾਡਾ।
ਜੀ।
ਕਿੱਥੋਂ ਆਏ ਹੋ?
ਅਸੀਂ ਹੁਸ਼ਿਆਰਪੁਰ ਤੋਂ ਆਏ ਜੀ।
ਅੱਛਾ, ਹੁਸ਼ਿਆਰਪੁਰ ਤੋਂ ਆਏ। ਸਾਈਮਨ, ਕੀ ਪ੍ਰੋਬਲਮ ਲੈ ਕੇ ਆਏ ਹੋ ਤੁਸੀਂ?
ਇਹ ਅਸੀਂ ਸਰ ਦਸ ਸਾਲ ਹੋ ਗਏ ਸੀ ਮੈਰਿਜ ਨੂੰ, ਬੇਬੀ ਨਹੀਂ ਹੋਇਆ ਸੀ। ਜਿੱਦਾਂ ਅਸੀਂ ਇੱਥੇ ਤੁਹਾਡੀ ਵੀਡੀਓ ਦੇ ਜ਼ਰੀਏ ਹੀ ਪਹੁੰਚੇ ਆ ਤੇ ਹੁਣ ਫਸਟ ਟਾਈਮ ਇਹਨਾਂ ਡਾਕਟਰ ਸਾਹਿਬ ਹੁਣ ਕੋਲ ਆਏ ਆ ਤੇ ਦੇਖਦੇ ਆ ਸਾਡਾ ਹੁਣ ਫਸਟ ਐਕਸਪੀਰੀਅੰਸ ਇਹਨਾਂ ਨਾਲ ਕਿੱਦਾਂ ਹੁੰਦਾ। ਤੇ ਅਸੀਂ ਕਾਫੀ ਡਾਕਟਰਾਂ ਕੋਲ ਜਾਏ ਆ, ਐਲੋਪੈਥੀ ਵੀ ਯੂਜ਼ ਕਰ ਲਏ ਹੋਏ, ਆਯੁਰਵੈਦਿਕ ਹੋਰ ਡਾਕਟਰਾਂ ਤੋਂ ਵੀ ਗਏ ਸੀ ਆਪਣੇ ਲੋਕਲ ਏਰੀਆ ਦੇ ਵਿੱਚ, ਪਰ ਸਾਨੂੰ ਕਿਤੇ ਉਹ ਮਤਲਬ ਇਸ ਬੱਚੇ ਵਾਸਤੇ ਕੋਈ ਰਿਲੀਫ ਨਹੀਂ ਮਿਲਿਆ।
ਕੀ ਕਹਿੰਦੇ ਨੇ, ਕਹਿੰਦੇ ਕੀ?
ਸਰ ਰਿਪੋਰਟਾਂ ਕਰਵਾ ਲੈਂਦੇ ਨੇ, ਦਵਾਈ ਦੇ ਦੇਈ ਜਾ ਰਹੇ ਨੇ, ਮਤਲਬ ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਵੀ ਕਮੀ ਹੈ ਕਿੱਥੇ ਆ। ਬਾਕੀ ਹੁਣ ਤੁਹਾਡੀ ਵੀਡੀਓ ਵੀਡੀਓ ਦੇ ਜ਼ਰੀਏ ਇੱਥੇ ਪਹੁੰਚੇ ਆ, ਹੁਣ ਬਾਕੀ ਦੇਖਦੇ ਆ।
ਤੇ ਸਾਈਮਨ, ਫਿਰ ਜਦੋਂ ਅੱਜ ਤੁਸੀਂ ਦੇਖ ਲਓ ਵੀ ਤਰੀਕ ਹੈਗੀ ਹੈ ਤੇਈ ਤੇਈ ਦਸੰਬਰ, ਤੇ ਅਗਲੇ ਤੇਈ ਦਸੰਬਰ ਤੱਕ ਫਿਰ ਅਸੀਂ ਤੁਹਾਡੇ ਕੋਲੋਂ ਖੁਸ਼ਖਬਰੀ ਪਰਮਾਤਮਾ ਦੇ ਮਿਹਰਾਂ ਹੋ ਜਾਣੀ ਹੈ ਮੈਨੂੰ ਲੱਗਦਾ।
ਮੈਂ ਤੁਹਾਡੀ ਵੀਡੀਓ ਦੇ ਵੀਡੀਓ ਵਿੱਚ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਇਸੇ ਕਰਕੇ ਤੁਹਾਨੂੰ ਆਵਾਜ਼ ਮਾਰੀ ਕਿ ਅੱਜ ਮੈਂ ਫਸਟ ਟਾਈਮ ਆਇਆ। ਹੁਣ ਤੁਸੀਂ ਇਸ ਚੀਜ਼ ਦਾ ਰਿਵਿਊ ਖੁਦ ਵੀ ਲੋਕਾਂ ਨੂੰ ਮੇਰੇ ਜ਼ਰੀਏ ਦਿਓ ਕਿ ਹਾਂ ਮੈਨੂੰ ਇੱਥੇ ਆ ਕੇ ਕਿੰਨਾ ਰਿਲੀਫ ਮਿਲਿਆ ਔਰ ਕਿੰਨਾ ਨਹੀਂ।
ਨਹੀਂ ਨਹੀਂ, ਬਿਲਕੁਲ ਅਸੀਂ ਕੋਸ਼ਿਸ਼ ਕਰਾਂਗੇ। ਤੇ ਦੇਖੋ, ਸਾਈਮਨ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਉਹ ਪਹਿਲੀ ਵਾਰ ਆਏ ਨੇ ਇੱਥੇ, ਬੱਚੇ ਦੀ ਪ੍ਰੋਬਲਮ ਨਾਲ ਜੂਝ ਰਹੇ ਨੇ ਪਿਛਲੇ ਦਸ ਸਾਲ ਤੋਂ, ਕਿਉਂਕਿ ਸਾਨੂੰ ਪਤਾ ਹੁੰਦਾ, ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਵੀ ਸਾਰੇ ਜਿਹੜੇ ਵੀ ਸਾਡੇ ਦਰਸ਼ਕ ਹੈਗੇ ਨੇ ਸਾਡੇ ਨਾਲ ਜੁੜੇ ਹੋਏ, ਸਾਈਮਨ ਵਾਸਤੇ ਅਰਦਾਸ ਉਸ ਪਰਮਾਤਮਾ, ਉਸ ਸੱਚੇ ਵਾਹਿਗੁਰੂ ਅੱਗੇ ਜ਼ਰੂਰ ਕਰੀਏ, ਕਿਉਂਕਿ ਮੈਨੂੰ ਲੱਗਦਾ ਕਿ ਇਲਾਜ ਨਾਲੋਂ ਦੁਆਵਾਂ ਵੀ ਕਿਤੇ ਨਾ ਕਿਤੇ, ਇਲਾਜ ਦੇ ਨਾਲ ਨਾਲ ਤੁਹਾਡੀਆਂ ਦੁਆਵਾਂ ਵੀ ਜਿਹੜੀਆਂ ਉਹ ਵੀ ਬਹੁਤ ਅਸਰ ਰੱਖਦੀਆਂ ਨੇ। ਕੀ ਕਹੋਗੇ?
ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਾ ਸਰ ਜੀ, ਤੁਹਾਨੂੰ ਵੀਡੀਓ 'ਚ ਦੇਖਿਆ ਸੀਗਾ, ਤੁਹਾਨੂੰ ਦੇਖ ਕੇ ਸਾਹਮਣੇ ਦੇਖ ਕੇ ਬਹੁਤ ਵਧੀਆ ਲੱਗਾ ਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
Thank you sir ਜੀ, thank.
ਸਾਨੂੰ ਇਹ ਸਾਨੂੰ ਮੈਨੂੰ ਦੇਖਣ ਦਾ ਤਾਂ ਫਾਇਦਾ ਜੇ ਤੁਹਾਨੂੰ ਇੱਥੇ ਫਾਇਦਾ ਹੋਏਗਾ, ਫਿਰ ਅਸੀਂ ਤੁਹਾਡੀ ਵੀਡੀਓ ਬਣਾਵਾਂਗੇ ਘਰ ਆ ਕੇ ਸ਼ਗਨ ਦੇ ਕੇ।
ਠੀਕ ਹੈ ਸਰ ਜੀ, thank. ਠੀਕ ਹੈ ਸਰ ਜੀ, ਜ਼ਰੂਰ ਜੀ ਜ਼ਰੂਰ, thank you sir ਜੀ।
ਜੀ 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 ਸਾਈਮਨ ਜੀ, ਸੋ ਇਹ ਤਸਵੀਰਾਂ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਦੂਰੋਂ ਦੂਰੋਂ ਲੋਕ ਨੇ ਜਿਹੜੇ ਇੱਥੇ ਆਏ ਹੋਏ ਨੇ, ਆਪਣੇ ਆਪਣੇ ਤਜਰਬੇ ਹੈਗੇ ਜਿਹੜੇ ਉਹ ਸਾਂਝੇ ਕਰ ਰਹੇ ਨੇ। ਹੋਰ ਸਾਡੇ ਨਾਲ ਭੈਣ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ।
ਹੱਸੀ ਕਿਉਂ ਜਾ ਰਹੇ ਹੋ, ਕੀ ਹੋ ਗਿਆ?
ਨਹੀਂ।
ਕੀ ਨਾਂ ਹੈ ਤੁਹਾਡਾ?
ਮੀਨੂ।
ਕਿੱਥੋਂ ਆਏ ਹੋ?
ਲੁਧਿਆਣੇ ਤੋਂ ਹੀ।
ਖਾਸ ਲੁਧਿਆਣੇ ਤੋਂ। ਲੁਧਿਆਣੇ ਤੋਂ ਕਿੱਥੋਂ ਆਏ ਹੋ?
ਹਾਂਜੀ, ਉਰੇ ਤੋਂ ਹੀ, ਮੱਘਰ ਦੀ ਚੱਕੀ ਕੋਲੋਂ।
ਅੱਛਾ, ਮੱਘਰ ਦੀ ਚੱਕੀ ਕੋਲੋਂ ਆਏ ਹੋ। ਤੇ ਕੀ ਪ੍ਰੋਬਲਮ ਲੈ ਕੇ ਆਏ ਹੋ ਭੈਣ ਜੀ?
ਮੇਰਾ ਬੀ ਪੀ ਬੂਪੀ ਵੱਧਦਾ ਸੀਗਾ।
ਬੀਪੀ ਬੂਪੀ ਵੱਧਦਾ ਸੀ। ਬੀਪੀ ਬੂਪੀ ਵਧਣ ਨਾਲ ਤੇ ਬਹੁਤ ਕੁਝ ਹੋ ਜਾਂਦਾ।
ਬੀ ਪੀ ਦੀ ਦਵਾਈ ਚੱਲਦੀ ਹੈ ਮੇਰੀ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਨੂੰ ਹੋ ਗਿਆ ਦੋ ਤਿੰਨ ਮਹੀਨੇ ਹੋ ਗਏ।
ਦੋ ਤਿੰਨ ਮਹੀਨੇ ਹੋ ਗਏ। ਵਧਣ ਕਿਉਂ ਲੱਗ ਗਿਆ ਸੀ?
ਪੇਟ ਦੀ ਗੈਸ ਗੂਸ ਕਰਕੇ, ਮਤਲਬ ਪੇਟ ਦੀ ਬਹੁਤ ਪ੍ਰੋਬਲਮ ਰਹਿੰਦੀ ਸੀਗੀ ਮੈਨੂੰ।
ਅੱਛਾ, ਪੇਟ ਦੀ ਜ਼ਿਆਦਾ ਪ੍ਰੋਬਲਮ ਰਹਿੰਦੀ ਸੀ। ਪਾਣੀ ਪੂਣੀ ਦਾ ਵੀ ਬੜਾ ਸਿਸਟਮ ਹੈਗਾ ਇੱਥੇ।
ਹਾਂਜੀ।
ਅੱਛਾ, ਕਿੰਨਾ ਰਹਿੰਦਾ ਸੀ ਬੀਪੀ ਤੁਹਾਡਾ, ਕਿੰਨਾ ਹੋ ਜਾਂਦਾ ਸੀ? ਗੁੱਸਾ ਤਾਂ ਨਹੀਂ ਵੱਧ ਕਰਦੇ ਕਿਤੇ?
ਨਹੀਂ ਜੀ।
ਇਹ ਕੌਣ ਨੇ?
ਮੇਰੇ ਹਸਬੈਂਡ ਨੇ।
ਹਸਬੰਡ ਨੇ। ਸਰ ਠੀਕ ਠੀਕ ਦੱਸਿਓ, ਗੁੱਸਾ ਤਾਂ ਨਹੀਂ ਕਰਦੀ ਭਾਬੀ?
ਨਹੀਂ ਨਹੀਂ ਨਹੀਂ।
ਫਿਰ ਬੀਪੀ ਤਾਂ ਵਧਣਾ ਨਹੀਂ ਚਾਹੀਦਾ।
ਕੀ ਕਹਿ ਸਕਦੇ ਹਾਂ, ਵੱਧ ਜਾਂਦਾ ਜੀ।
ਅੱਛਾ, ਕਿੰਨੇ ਟਾਈਮ ਪਹਿਲਾਂ, ਕਿੰਨੇ ਟਾਈਮ ਹੋ ਗਿਆ ਤੁਹਾਨੂੰ ਇੱਥੋਂ ਆਉਂਦੇ ਆ?
ਮੈਨੂੰ ਹੋ ਗਏ ਪੰਜ ਛੇ ਵਾਰੀ ਆ ਚੁੱਕੀ।
ਪੰਜ ਛੇ ਵਾਰੀ। ਕੁਝ ਫਰਕ ਲੱਗਿਆ?
ਹਾਂਜੀ, ਫਰਕ।
ਕਿੰਨਾ ਕੁ ਫਰਕ ਹੈ?
ਕਾਫੀ ਫਰਕ ਹੈਗਾ ਹੁਣ।
ਅੱਛਾ, ਮਤਲਬ ਪਹਿਲਾਂ ਕੀ ਹੁੰਦਾ ਸੀ ਜਦੋਂ ਬੀਪੀ ਵੱਧਦਾ ਸੀ ਇੱਕਦਮ, ਕੀ ਕੀ? ਕਿਉਂਕਿ ਕੁਝ ਨਾ ਕੁਝ ਸਿੰਪਟਮ ਜ਼ਰੂਰ ਦਿੰਦਾ ਹੈ।
ਧੜਕਣ ਵੱਧ ਜਾਂਦੀ ਸੀਗੀ।
ਅੱਛਾ
ਹਾਂਜੀ, ਥੋੜ੍ਹੇ ਕੋਈ ਸਾਹ ਦੀ ਪ੍ਰੋਬਲਮ ਹੋ ਜਾਂਦੀ ਸੀਗੀ। ਹਾਂਜੀ।
ਅੱਛਾ, ਹੁਣ ਕਿੰਨਾ ਕੁ ਫਰਕ ਲੱਗਦਾ?
ਫਰਕ ਹੈਗਾ ਹੁਣ, ਹਾਂਜੀ।
ਫਰਕ ਕਿੰਨੇ ਕੁ ਪਰਸੈਂਟ ਰੁਪਈਏ ਚੋਂ ਕਿੰਨੇ ਪਰਸੈਂਟ ਫਰਕ?
ਕਾਫੀ ਫਰਕ ਆ ਹੁਣ।
ਕਾਫੀ ਫਰਕ ਹੈ, ਮਤਲਬ ਲਗਭਗ ਠੀਕ ਠੀਕ ਹੋ।
ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲੋਕ ਨੇ ਸਵੇਰੇ ਇੱਥੇ ਲਗਭਗ ਚਾਰ ਤੋਂ ਪੰਜ ਵਜੇ ਤੋਂ ਇੱਥੇ ਬੈਠੇ ਨੇ ਔਰ ਆਪਣੀ ਵਾਰੀ ਦੀ ਉਡੀਕ ਹੈਗੀ ਹੈ ਜਿਹੜੇ ਉਹ ਹੁਣ ਕਰਨ ਲੱਗੇ ਹੋਏ ਨੇ। ਸਾਡੇ ਨਾਲ ਇੱਕ ਹੋਰ ਸਾਡੇ ਮਾਂ ਦੇ ਸਮਾਨ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਪ੍ਰਦੀਪ ਕੌਰ ਜੀ।
ਅੱਛਾ, ਕਿੱਥੋਂ ਆਏ ਹੋ?
ਇੱਥੋਂ ਹੀ ਆਏ ਜੀ, ਦੁੱਗਰੀ ਤੋਂ ਹੀ।
ਦੁੱਗਰੀ ਤੋਂ ਹੀ ਆਏ ਹੋ, ਚਲੋ ਨੇੜੇ ਸਰ ਗਿਆ ਤੁਹਾਡਾ ਤਾਂ ਫਿਰ।
ਹਾਂ, ਨਹੀਂ ਜੀ, ਹੈਗੇ ਤਾਂ ਉਧਰ ਸਾਡੇ ਪਿੰਡ ਕੰਨੀ ਦੇ ਹੀ ਨੇ, ਪਰ ਹੁਣ ਅਸੀਂ ਰਿਹਾਇਸ਼ ਇੱਧਰ ਕਰ ਲਈ ਨਾ।
ਅੱਛਾ ਅੱਛਾ, ਉਧਰੋਂ ਆ ਗਏ ਤੁਸੀਂ।
ਹਾਂਜੀ ਹਾਂਜੀ।
ਉਧਰ ਕਿੱਥੇ ਰਹਿੰਦੇ ਸੀ ਤੁਸੀਂ?
ਉਧਰ ਕਟਾਲੇ ਜੀ।
ਅੱਛਾ, ਕਟਾਣੀ ਰਹਿੰਦੇ ਸੀ, ਕਟਾਲੇ ਰਹਿੰਦੇ ਸੀ। ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਂਜੀ। ਮੈਨੂੰ ਪਹਿਲਾਂ ਤਾਂ ਤੇਜ਼ਾਬ ਬਣਦਾ ਸੀਗਾ ਜੀ, ਪੰਦਰਾਂ ਦਿਨਾਂ ਦੀ ਉਹ ਦਵਾਈ ਦਿੱਤੀ, ਠੀਕ ਆ ਕਾਫੀ। ਹੁਣ ਆਹ ਗੋਡਿਆਂ ਦੀ ਪ੍ਰੋਬਲਮ ਸੀਗੀ, ਹੁਣ ਖਾਈ ਜਾਂਦੀ ਆ, ਵੈਸੇ ਆਰਾਮ ਆ ਕਾਫੀ।
ਅੱਛਾ, ਤੇਜ਼ਾਬ ਕਿਵੇਂ ਬਣਨ ਲੱਗ ਗਿਆ ਜੀ?
ਹਾਂਜੀ। ਤੇਜ਼ਾਬ ਹੁਣ ਅਸਲ 'ਚ ਆਪਰੇਸ਼ਨ ਹੋਇਆ ਪਹਿਲਾਂ, ਰਸੌਲੀ ਸੀਗੀ।
ਕੀ ਖਾਂਦੇ ਪੀਂਦੇ ਸੀ ਇਸ ਤਰ੍ਹਾਂ ਦਾ? ਅੱਛਾ, ਯੂਟਰਸ 'ਚ।
ਹਾਂਜੀ ਹਾਂਜੀ। ਉਹ ਫਿਰ ਛੋਟੀ ਉਮਰ 'ਚ ਹੀ ਹੋ ਗਈ ਨਾ, ਪੈਂਤੀ ਕੁ ਸਾਲ ਦੀ ਸੀਗੀ ਹਾਲੇ, ਫਿਰ ਉਹ ਕਈ ਕਾਰਨ ਹੋ ਜਾਂਦੇ ਆ।
ਅੱਛਾ ਅੱਛਾ ਜੀ, ਅੱਛਾ ਅੱਛਾ। ਤੇ ਪੈਂਤੀ ਸਾਲ ਪਹਿਲਾਂ ਤੁਸੀਂ ਰਸੌਲੀ ਰਿਮੂਵ ਕਰਵਾਈ ਸੀ।
ਹਾਂਜੀ ਹਾਂਜੀ।
ਭੈਣ ਜੀ, ਚਲੋ ਤੁਹਾਡੇ ਨਾਲ ਅਸੀਂ ਥੋੜ੍ਹੀ ਜਿਹੀ ਦੋ ਮਿੰਟ ਤੁਹਾਡੇ ਹੋਰ ਲਵਾਂਗੇ। ਜਿਹੜੇ ਅੱਜ ਕੱਲ੍ਹ ਦੀਆਂ ਸਾਡੀਆਂ ਬੱਚੀਆਂ ਹੈਗੀਆਂ ਨੇ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਜਿਨ੍ਹਾਂ ਦੀ ਥੋੜ੍ਹੀ ਬਹੁਤ ਰਸੌਲੀ ਹੋਈ ਤੇ ਡਾਕਟਰ ਕਹਿੰਦੇ ਨੇ ਤੁਸੀਂ ਯੂਟਰਸ ਦੇ ਵਿੱਚੋਂ ਯੂਟਰਸ ਹੀ ਰਿਮੂਵ ਕਰਨੀ ਪੈਣੀ ਹੈ ਜਾਂ ਕਰਵਾ ਦਿਓ, ਉਹ ਕੀ ਤਜਰਬਾ ਹੈਗਾ? ਕਿਉਂਕਿ ਤੁਸੀਂ ਪੈਂਤੀ ਸਾਲ ਦਰਦ ਹੰਢਾਇਆ, ਸਾਨੂੰ ਪਤਾ ਹੈ ਬਹੁਤ ਸਾਰੇ ਕੀ ਕੀ ਹੁੰਦਾ ਜੀ।
ਦਰਦ ਤਾਂ ਜੀ ਹੰਢਾਇਆ, ਉਹ ਪਹਿਲਾਂ ਤਾਂ ਸਾਲ ਭਰ ਉਹਨਾਂ ਨੇ ਦਵਾਈ ਦਿੱਤੀ ਸੀ ਮੈਨੂੰ।
ਹੂੰ ਹੂੰ
ਉਹ ਕਹਿੰਦੇ ਸੀ ਵੀ ਨਾ ਹੋਵੇ ਆਪਰੇਸ਼ਨ ਤਾਂ ਚੰਗੀ ਗੱਲ ਹੀ ਆ, ਪਰ ਜਦੋਂ ਤਕਲੀਫ ਵਧ ਹੀ ਗਈ ਨਾ, ਫਿਰ ਦੋ ਸੀਗੀਆਂ ਰਸੌਲੀਆਂ, ਇੱਕ ਪਾਣੀ ਵਾਲੀ, ਇੱਕ ਦੂਸਰੀ।
ਜੀ ਜੀ ਅੱਛਾ ਜੀ,
ਹਾਂਜੀ, ਫਿਰ ਜਦੋਂ ਹੁਣ ਕਰਾਉਣਾ ਹੀ ਪਿਆ, ਉਹ ਕਹਿੰਦੇ ਕਢਾਉਣੀ ਪਈ, ਵਧਣ ਲੱਗ ਗਈ ਤਾਂ ਕਢਾਉਣੀ ਪਏਗੀ। ਹਾਂਜੀ, ਫਿਰ ਉਸ ਤੋਂ ਬਾਅਦ ਹੁਣ ਜੇ ਕਰਾ ਲਿਆ ਤਾਂ ਬਾਅਦ ਚ ਆਪਰੇਸ਼ਨ ਉਹਨਾਂ ਨੇ ਪਹਿਲਾਂ ਹੀ ਦੱਸਿਆ ਸੀ ਵੀ ਇਹ ਹੱਡੀਆਂ 'ਤੇ ਥੋੜ੍ਹਾ ਪਊਗਾ ਫਰਕ।
ਫਰਕ ਪਊਗਾ।
ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਜੇਕਰ ਵੈਦ ਭੰਗੂ ਹੋਣਾ ਕੋਲ ਪਹਿਲਾਂ ਤੁਸੀਂ ਮਿਲ ਲੈਂਦੇ, ਇਦਾਂ ਦੇ ਵੈਦ ਕੋਲ ਮਿਲ ਜਾਂਦੇ, ਤੁਹਾਡੀ ਜਿਹੜੀ ਬੱਚੇਦਾਨੀ ਹੈਗੀ ਬਚ ਜਾਂਦੀ?
ਬਿਲਕੁਲ ਜੀ, ਮੈਂ ਤਾਂ ਬਹੁਤ ਜ਼ਿਆਦਾ ਹੁਣ ਪਛਤਾਈ ਹਾਂ ਵੀ ਜਿਹੜਾ ਮੈਨੂੰ ਇੰਨੇ ਸਾਲ ਬਾਅਦ ਹੁਣ ਪਤਾ ਲੱਗਿਆ ਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇੱਕ ਭਰਾ ਹੈ ਸਾਡਾ ਛੋਟਾ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਸ ਸਤਿ ਸ਼੍ਰੀ ਅਕਾਲ। ਗੁਰਪ੍ਰੀਤ ਸਿੰਘ ਹੈ ਜੀ, ਲੁਧਿਆਣੇ ਤੋਂ ਹੀ ਹਾਂ।
ਕਿੱਥੋਂ ਆਏ ਹੋ? ਲੁਧਿਆਣੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਲੀਵਰ 'ਚ ਗਰਮੀ ਸੀਗੀ ਜੀ।
ਲੀਵਰ 'ਚ ਗਰਮੀ। ਉਮਰ ਕਿੰਨੀ ਹੈ?
ਉਮਰ ਤਾਂ ਕੁਛ ਵੀ ਨਹੀਂ, ਕਿਉਂਕਿ ਮੈਂ ਮੈਡੀਸਨ ਖਾਧੀ ਆ ਤਿੰਨ ਚਾਰ ਸਾਲ।
ਕਾਹਦੀ?
ਰਸੌਲੀ ਸੀਗੀ ਸਿਰ 'ਚ ਬਲੱਡ ਦੀ।
ਕਾਹਦੇ 'ਚ?
ਸਿਰ ਦੇ ਵਿੱਚ।
ਸਿਰ 'ਚ? ਅੱਛਾ,
ਹਾਂਜੀ, ਤਾਂ ਕਰਕੇ ਗਰਮੀ ਪਈ ਹੋਈ ਹੈ ਲੀਵਰ 'ਚ।
ਮਤਲਬ ਦਵਾਈਆਂ ਤੁਸੀਂ ਇੰਨੀਆਂ ਖਾ ਲਈਆਂ,
ਹਾਂ, ਤਿੰਨ ਚਾਰ ਤਿੰਨ ਸਾਲ ਉਹਦਾ ਕੋਰਸ ਚੱਲਿਆ ਸੀਗਾ ਤਾਂ ਕਰਕੇ।
ਹੁਣ ਠੀਕ ਹੈ?
ਹਾਂਜੀ, ਹੁਣ ਲੀਵਰ ਦੀ ਗਰਮੀ ਦੀ ਪ੍ਰੋਬਲਮ ਆ ਬਸ ਉਹ ਕਲੀਅਰ।
ਕੀ ਪ੍ਰੋਬਲਮ ਹੁੰਦੀ ਹੈ?
ਬਸ ਖਾਧਾ ਪੀਤਾ ਪਚਦਾ ਨਹੀਂ ਹੈਗਾ।
ਅੱਖਾਂ ਵੀ ਤੁਹਾਡੀਆਂ ਤਾਂ ਹੀ ਲਾਲ ਨੇ।
ਜੀ ਹਾਂਜੀ ਹਾਂਜੀ ਹਾਂਜੀ, ਰੈਡਿਸ਼ ਪੀਲੀਸ਼ ਤਾਂ ਹੀ ਰਹਿੰਦੀਆਂ ਦੋਨੇ ਪਾਸੇ ਅੱਖਾਂ। ਹਾਂਜੀ।
ਪਹਿਲੀ ਵਾਰ ਆਏ ਹੋ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਕੀ ਕਿਹਾ ਡਾਕਟਰ ਸਾਹਿਬ ਨਾਲ ਹੋਈ ਗੱਲ?
ਮਿਲਣਾ ਹਲੇ।
ਅੱਛਾ, ਮਿਲਣ ਆਏ ਹੋ ਹਜੇ ਤੁਸੀਂ, ਆਪਣੀ ਕੰਸਲਟ ਕਰਨ ਆਏ ਹੋ। ਸੋ ਇਹ ਤਸਵੀਰਾਂ ਨੇ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੁਣ ਅਸੀਂ ਡਾਕਟਰ ਜਗਰੂਪ ਸਿੰਘ ਭੰਗੂ ਹੋਰਾਂ ਨੂੰ ਮਿਲਦੇ ਹਾਂ ਔਰ ਮਿਲ ਕੇ ਪੁੱਛਦੇ ਹਾਂ ਕਿ ਕਿਹੜੀਆਂ-ਕਿਹੜੀਆਂ ਦਿੱਕਤਾਂ, ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਲੈ ਕੇ ਆਏ ਸੀ ਔਰ ਕਿਸ ਤਰੀਕੇ ਨਾਲ ਕਿਵੇਂ ਇੱਥੇ ਜਿਹੜਾ ਟ੍ਰੀਟਮੈਂਟ ਹੈਗਾ, ਇਲਾਜ ਹੈਗਾ ਜਿਹੜਾ ਉਹ ਕੀਤਾ ਜਾਂਦਾ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡੇ ਕੋਲ ਮਾਫੀ ਚਾਹੁੰਦੇ, ਤੁਸੀਂ ਪੇਸ਼ੈਂਟ ਦੇਖਦੇ ਹੁੰਦੇ ਹੋ ਹਮੇਸ਼ਾ, ਕਿਉਂਕਿ ਤੁਹਾਡੇ ਕੋਲ ਟਾਈਮ ਹੀ ਨਹੀਂ ਹੁੰਦਾ, ਜਦੋਂ ਵੀ ਤੁਹਾਡੇ ਕੋਲ ਆਈਏ ਪੇਸ਼ੈਂਟ ਬੈਠੇ ਹੁੰਦੇ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਅੱਛਾ ਡਾਕਟਰ ਸਾਹਿਬ, ਇੱਥੇ ਤੇਜ਼ਾਬ ਦੇ, ਬੀਪੀ ਦੇ, ਗੋਡਿਆਂ ਦੇ, ਮੋਢਿਆਂ ਦੇ, ਥਾਇਰਾਇਡ ਦੇ ਬੜੇ ਮਰੀਜ਼ ਨੇ ਜੀ ਲੁਧਿਆਣੇ 'ਚ ਤਾਂ ਖਾਸ ਕਰਕੇ।
ਜੀ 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 ਦੇਖੋ, ਸਾਡੇ ਕੋਲ ਉਹੀ ਮਰੀਜ਼ ਆਉਂਦੇ ਨੇ ਜਿਹੜੇ ਅੱਕ ਚੁੱਕੇ ਹੁੰਦੇ ਨੇ ਸਾਰੇ ਪਾਸੇ ਤੋਂ, ਹੈ ਨਾ, ਦਰਦਾਂ ਦੀਆਂ ਗੋਲੀਆਂ ਖਾ ਕੇ ਜਾਂ ਬੀ ਪੀ ਦੀਆਂ ਗੋਲੀਆਂ ਖਾ ਕੇ, ਸ਼ੂਗਰ ਦੀਆਂ ਗੋਲੀਆਂ ਖਾ ਕੇ, ਗੋਡਿਆਂ ਦੀਆਂ, ਜਿਹੜੇ ਕਹਿੰਦੇ ਆ ਵੀ ਹੁਣ ਪੰਜ ਪੰਜ ਸੱਤ ਸੱਤ ਸਾਲ ਅਸੀਂ ਦਰਦਾਂ ਦੀਆਂ ਗੋਲੀਆਂ ਖਾ ਲਈਆਂ, ਇੱਕ ਤਰ੍ਹਾਂ ਦੀਆਂ ਪੇਨ ਕਿਲਰ, ਉਹਨਾਂ ਨੇ ਆਉਣਾ ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਅਸਲੀ ਇਲਾਜ ਕੁਦਰਤ ਦੇ ਵਿੱਚ ਹੋਣਾ ਜਾ ਕੇ, ਵੀ ਇਹ ਨਹੀਂ ਹੈਗਾ ਵੀ ਉਹ ਤੁਸੀਂ ਡੇਲੀ ਇੱਕ ਨਸ਼ੀਲੀਆਂ ਗੋਲੀਆਂ ਨਸ਼ੇ ਦੀਆਂ ਖਾਈ ਜਾਓਗੇ ਵੀ ਜਿੰਨਾ ਚਿਰ ਖਾ ਲਿਆ ਆਰਾਮ ਹੈ, ਉਹ ਜਿੱਦਣ ਛੱਡਤਾ ਉਹ ਤੋਂ ਬਾਅਦ ਫੇਰ ਉਹੀ ਕੁਛ ਹੈ। ਉਹ ਉਹ ਚੀਜ਼ ਉਨਾ ਕੁ ਚਿਰ ਅਸਰ ਕਰਦੀ ਹੈ ਜਿੰਨਾ ਕੁ ਚਿਰ ਤੁਸੀਂ ਖਾਂਦੇ ਹੋ। ਇਹ ਨਹੀਂ ਹੈਗਾ ਹੁਣ ਮਾਤਾ ਜੀ ਬੈਠੇ ਨੇ, ਇਹਨਾਂ ਨੂੰ ਬੀ ਪੀ ਹੈ, ਪੰਜ ਪੰਜ ਛੇ ਛੇ ਗੋਲੀਆਂ ਬੀ ਪੀ ਦੀਆਂ ਖਾਂਦੇ ਆ ਰੋਜ਼, ਪਰ ਇਹਨਾਂ ਦਾ ਬੀ ਪੀ ਕੰਟਰੋਲ ਨਹੀਂ ਹੁੰਦਾ। ਕਿਉਂ? ਕਿਉਂਕਿ ਉਹਨੇ ਸਿਰਫ ਘੰਟੇ ਦੋ ਘੰਟੇ ਲਈ ਆਰਾਮ ਕਰਨਾ, ਪਰ ਜਿਹੜਾ ayurveda ਉਹ ਪੱਕੇ ਤੌਰ 'ਤੇ ਹੱਲ ਕਰਦਾ, ਪੱਕੇ ਤੌਰ 'ਤੇ ਬਾਡੀ ਨੂੰ ਡਿਟੋਕਸ ਕਰਦਾ। ਕਿਉਂ? ਉਹਦੇ ਵਿੱਚ ਦੇਖੋ, ਮੇਰਾ ਤਾਂ ਮੰਨਣਾ ਇਹ ਹੈ ਵੀ ਜਿਹੜਾ ਸਾਡਾ ਸਰੀਰ ਆ ਨਾ, ਕੁਦਰਤ ਨੇ ਇੱਕ ਗੁਲਦਸਤਾ ਬਣਾਇਆ, ਸਾਨੂੰ ਪਤਾ ਵੀ ਹੈ ਵੀ ਇਹਨੇ ਖਤਮ ਹੋ ਜਾਣਾ, ਪਰ ਇਹਨੂੰ ਤੁਸੀਂ ਇਹ ਹੈ ਵੀ ਜਿੰਨਾ ਚਿਰ ਹੈਗਾ ਇਹ ਉਨਾ ਚਿਰ ਇਹਨੂੰ ਚੰਗੀ ਤਰ੍ਹਾਂ ਇਹਦੀ ਪਰਵਰਿਸ਼ ਕਰੋ, ਚੰਗੀ ਤਰ੍ਹਾਂ ਇਹਨੂੰ ਸਾਂਭ ਕੇ ਰੱਖੋ। ਜਿੱਦਣ ਖਤਮ ਹੋਣਾ ਉੱਦਣ ਤਾਂ ਹੋਏ ਜਾਣਾ। ਕਿਉਂ ਆਪਾਂ ਸਰੀਰ ਅੰਦਰ ਕੈਮੀਕਲ ਭਰ ਭਰ ਕੇ ਰੋਜ਼ ਇਹਦੇ ਅੰਦਰ ਜ਼ਹਿਰਾਂ ਭਰ ਭਰ ਕੇ ਅਸੀਂ ਦਿਨ ਪਰ ਦਿਨ ਆਪਣੇ ਜਿਹੜੇ ਸਰੀਰ ਨੂੰ ਇੱਕ ਜ਼ਮੀਨ ਵਾਂਗੂ ਆਪਾਂ ਬੰਜਰ ਬਣਾ ਰਹੇ ਹਾਂ ਜੀ। ਜੀ
ਅੱਛਾ, ਤੇ ਡਾਕਟਰ ਸਾਹਿਬ, ਹਮੇਸ਼ਾ ਕੋਈ ਨਾ ਕੋਈ ਤੁਸੀਂ ਨੁਸਖਾ ਹੈਗਾ ਜਿਹੜਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਦੇ ਹੋ ਬੀਪੀ ਵਾਸਤੇ, ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਹੈ ਜਾਂ ਥਾਇਰਾਇਡ ਦੀ ਬੜੀ ਆਮ ਪ੍ਰੋਬਲਮ ਦੇਖਣ ਨੂੰ ਮਿਲੀ ਹੈ, ਜਿਹੜੇ ਤੁਹਾਡੇ ਕੋਲ ਇਸ ਵੇਲੇ ਮਰੀਜ਼ ਬੈਠੇ ਨੇ, ਤੇ ਫਿਰ ਉਹਨਾਂ ਨੂੰ ਕੀ ਨੁਸਖਾ ਦਿੰਦੇ ਹੋ ਤੁਸੀਂ? ਪਰਹੇਜ਼ ਦੱਸ ਦਿਓ ਅੱਜ, ਨੁਸਖਾ ਨਾ ਦੱਸੋ, ਪਰਹੇਜ਼ ਜ਼ਰੂਰ ਦੱਸ ਦਿਓ ਵੀ ਕਿਹੜੇ ਪਰਹੇਜ਼ ਨੇ, ਪੰਜ ਪਰਹੇਜ਼ ਜੇਕਰ ਉਹ ਕਰ ਲਈਏ ਬੀਪੀ, ਥਾਇਰਾਇਡ, ਸ਼ੂਗਰ ਆ ਤੁਹਾਡੇ ਨੇੜੇ ਨਹੀਂ ਲੱਗਣਾ।
ਦੇਖੋ ਜੀ, ਜਿਹੜਾ ਬੰਦਾ, ਮੈਂ ਤੁਹਾਨੂੰ ਦੱਸਦਾ ਉਹੀ ਗੱਲ ਆ ਵੀ ਇੱਕ ਗੱਲ ਸਿਆਣਿਆਂ ਨੇ ਕਹੀ ਆ ਵੀ ਜਿਹੜੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਵਿਆਜ ਪਰ ਪੈਸੇ ਦੇ ਦੇਣਾ ਨਾ, ਵੀ ਜਦੋਂ ਤੁਸੀਂ ਵਿਆਜ ਪਰ ਪੈਸਾ ਦੇ ਦਿੱਤਾ, ਜਿਹੜੇ ਬੰਦੇ ਨੇ ਵਿਆਜ ਨਹੀਂ ਮੋੜ ਪੈਸਾ ਨਹੀਂ ਮੋੜਨਾ ਉਹਦਾ ਵਿਆਜ ਵਧਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਹੈ ਨਾ। ਜਿਹੜੇ ਰੋਗੀ ਨੇ ਪਰਹੇਜ਼ ਨਹੀਂ ਕਰਨਾ ਉਹਦਾ ਇਲਾਜ ਕਰਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਇਹ ਚੀਜ਼ ਹੈ ਵੀ ਤੁਸੀਂ ਦੇਖੋ ਹੁਣ ਤੁਸੀਂ ਜਿਹੜਾ ਇਨਸਾਨ ਸਾਡੇ ਵਾਸਤੇ ਕੁਦਰਤ ਨੇ ਕੱਚਾ ਖਾਣਾ ਬਣਾਇਆ ਖਾਣ ਵਾਸਤੇ, ਅਸੀਂ ਖਾਂਦੇ ਹਾਂ ਤੜਕੇ ਲਾ ਲਾ ਕੇ। ਹੁਣ ਤੁਸੀਂ ਸਰਦੀਆਂ ਦਾ ਮੌਸਮ ਚੱਲਦਾ, ਅਸੀਂ ਸਾਗ ਬਣਾ ਲੈਂਦੇ ਹਾਂ, ਅਸੀਂ ਪੰਜ ਪੰਜ ਦਿਨ ਉਹਨੂੰ ਫਰਿੱਜ 'ਚੋਂ ਕੱਢ ਕੱਢ ਕੇ ਤੜਕੇ ਲਾ ਲਾ ਕੇ ਲਸਣ ਅਦਰਕ ਪਾ ਪਾ ਕੇ ਉਹਨੂੰ ਖਾਂਦੇ ਹਾਂ। ਅਸੀਂ ਬੀ ਪੀ ਆਪ ਵਧਾਉਂਦੇ ਹਾਂ, ਨਾ ਕਿ ਸਾਡਾ ਉਹ ਚੀਜ਼ਾਂ ਸਾਗ ਵਧਾ ਰਹੀਆਂ। ਜਦੋਂ ਤੁਸੀਂ ਉਹਨੂੰ ਗਲਤ ਤਰੀਕਿਆਂ ਨਾਲ ਵਰਤੋਂਗੇ ਤਾਂ ਬੀ ਪੀ ਤੁਹਾਡਾ ਵਧੂਗਾ। ਹੁਣ ਤੁਹਾਡਾ ਅੰਦਰ ਦੇਖੋ, ਤੁਸੀਂ ਇੰਨਾ ਹੈਵੀ ਜਦੋਂ ਖਾਓਗੇ, ਸਾਗ ਖਾ ਲਓਗੇ, ਇੰਨਾ ਹੈਵੀ ਚੀਜ਼ਾਂ ਖਾਓਗੇ ਤੜਕੇ ਲਾ ਲਾ ਕੇ, ਉਹਨੇ ਤੁਹਾਡਾ ਬੀ ਪੀ ਸਭ ਤੋਂ ਪਹਿਲਾਂ ਤਾਂ ਬੀ ਪੀ ਵਧਾਉਣਾ। ਜਦੋਂ ਉਹਨੇ ਹਜ਼ਮ ਨਹੀਂ ਹੋਣਾ ਫਿਰ ਤੁਹਾਡਾ ਤੇਜ਼ਾਬ ਬਣਾਉਣਾ। ਜਦੋਂ ਹਜ਼ਮ ਨਹੀਂ ਹੁੰਦਾ, ਅੰਦਰ ਅਮਲ ਪਿੱਤ ਜ਼ਿਆਦਾ ਵੱਧ ਗਿਆ, ਫਿਰ ਉਹਨੇ ਕੀ ਕਰਨਾ? ਫਿਰ ਤੁਹਾਡਾ ਉਹਨੇ ਸ਼ੂਗਰ ਪੈਦਾ ਕਰਨਾ। ਤੁਸੀਂ ਦੇਖੋ ਵੀ ਇੱਕ ਚੀਜ਼ ਦੇ ਨਾਲ ਤਿੰਨ ਜਿਹੜੀਆਂ ਸਭ ਤੋਂ ਵੱਡੀਆਂ ਬਿਮਾਰੀਆਂ ਉਹੀ ਪੈਦਾ ਹੋ ਗਈਆਂ, ਤਾਂ ਪਿੱਛੇ ਬਚਿਆ ਹੀ ਕੀ ਆ, ਹੈ ਨਾ? ਜਦੋਂ ਅੰਦਰ ਐਸਿਡਿਟੀ ਜ਼ਿਆਦਾ ਵੱਧ ਗਈ, ਉਹਦੇ ਨਾਲ ਕੀ ਹੋਣਾ? ਐਸਿਡਿਟੀ ਜ਼ਿਆਦਾ ਵਧਣ ਦੇ ਨਾਲ ਕੀ ਹੋਣਾ? ਤੁਹਾਡੇ ਜੋੜਾਂ 'ਚ ਦਰਦ ਪੈਦਾ ਹੋ ਜਾਣੇ ਆ। ਤੁਸੀਂ ਚਾਰ ਰੋਗ ਤਾਂ ਜਿਹੜੇ ਮੇਨ ਉਹ ਪੈਦਾ ਕਰ ਲਏ, ਤਾਂ ਹੁਣ ਤੁਸੀਂ ਇਹਨਾਂ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹੋ? ਜਿਹੜਾ ਬੰਦਾ ਕੱਚਾ ਖਾਊਗਾ, ਚਾਰ ਕੁ ਸੌ ਗ੍ਰਾਮ ਲਗਭਗ ਹਰੇਕ ਬੰਦੇ ਨੂੰ, ਜਿਹੜਾ ਸੱਠ ਤੋਂ ਪੈਂਹਠ ਕਿੱਲੋ ਦਾ ਬੰਦਾ ਉਹਨੂੰ ਚਾਰ ਕੁ ਸੌ ਗ੍ਰਾਮ ਸਲਾਦ ਸਵੇਰੇ, ਚਾਰ ਸੌ ਗ੍ਰਾਮ ਸ਼ਾਮੀ ਖਾਣੇ ਤੋਂ ਪਹਿਲਾਂ ਖਾ ਲੈਣਾ ਚਾਹੀਦਾ, ਠੀਕ ਹੈ ਜੀ। ਪਰ ਜਿੰਨਾ ਤੁਸੀਂ ਸਾਦਾ ਖਾਓਗੇ, ਬਿਨਾਂ ਤੜਕਾ ਲਾਏ ਸਬਜ਼ੀ, ਉਹਦੇ ਵਿੱਚ ਘੱਟ ਤੋਂ ਘੱਟ ਤੇਲ, ਉਹਨੂੰ ਘੱਟ ਤੋਂ ਘੱਟ ਪਕਾ ਕੇ ਜਿੰਨਾ ਖਾਓਗੇ ਉਨਾ ਬੰਦਾ ਤੰਦਰੁਸਤ ਜਿਹੜਾ ਰਹਿੰਦਾ। ਦਿਨ ਵਿੱਚ ਤਿੰਨ ਤੋਂ ਸਾਢੇ ਤਿੰਨ, ਲਗਭਗ ਤਿੰਨ ਸਾਢੇ ਤਿੰਨ ਲੀਟਰ ਜਿਹੜਾ ਬੰਦਾ ਪਾਣੀ ਪੀਂਦਾ, ਉਹ ਕਹਿ ਲਓ ਵੀ ਕਦੇ ਵੀ ਉਹਦਾ ਬੀ ਪੀ ਮੇਰੇ ਹਿਸਾਬ ਨਾਲ ਨਹੀਂ ਵੱਧਦਾ, ਨਾ ਉਹਨੂੰ ਕਦੇ ਪਥਰੀਆਂ ਹੋਣਗੀਆਂ ਜੀ। ਜੀ
ਅੱਛਾ, ਇੱਕ ਸਾਨੂੰ ਸਾਈਮਨ ਮਿਲੇ ਨੇ, ਹੁਸ਼ਿਆਰਪੁਰ ਤੋਂ ਆਏ ਨੇ ਪੇਸ਼ੈਂਟ, ਉਹ ਕਹਿੰਦੇ ਸਾਨੂੰ ਪਿਛਲੇ ਦਸ ਸਾਲ ਤੋਂ ਬੱਚੇ ਨਹੀਂ ਹੋ ਰਿਹਾ, ਨਾ ਕਿਸੇ ਕੋਈ ਰਿਪੋਰਟ ਦੇ ਵਿੱਚ ਕੋਈ ਪ੍ਰੋਬਲਮ ਡਿਟੈਕਟ ਹੋ ਰਹੀ ਹੈ, ਸਾਨੂੰ ਦਵਾਈਆਂ ਖਵਾਈਆਂ ਜਾ ਰਹੀਆਂ ਨੇ, ਲਗਾਤਾਰ ਦਵਾਈਆਂ ਖਾ ਰਹੇ ਹਾਂ, ਫਰਕ ਕੋਈ ਨਹੀਂ, ਪਿਛਲੇ ਦਸ ਸਾਲ ਤੋਂ ਭਟਕ ਰਹੇ ਨੇ ਜੀ ਉਹ।
ਜੀ ਸਰ, ਤੁਸੀਂ ਕਦੇ ਵੀ ਦੇਖਿਆ ਵੀ ਜਿਹੜੇ ਲੇਬਰ ਕਲਾਸ ਦੇ ਲੋਕ ਆ ਉਹਨਾਂ ਦੇ ਬੱਚੇ ਨਹੀਂ ਹੁੰਦੇ? ਕਿਉਂ ਨਹੀਂ ਹੁੰਦੇ? ਕਿਉਂਕਿ ਉਹ ਲੇਡੀਜ਼ ਪੈਰਾਂ ਭਾਰ ਬਹਿ ਕੇ ਹਰ ਵੇਲੇ ਕੰਮ ਕਰਦੀਆਂ ਨੇ। ਸਾਡੀਆਂ ਲੇਡੀਜ਼ ਨੇ ਤੁਸੀਂ ਪੋਚੇ ਲਾਉਣ ਨੂੰ ਵੀ ਘਰ 'ਚ ਨੌਕਰਾਣੀਆਂ ਰੱਖੀਆਂ ਹੋਈਆਂ, ਕੱਪੜੇ ਧੋਣ ਨੂੰ ਵੀ, ਇੱਥੋਂ ਤੱਕ ਕਿ ਰੋਟੀ ਪਕਾਉਣ ਨੂੰ ਵੀ। ਜਿਹੜੇ ਲੇਡੀ ਨੇ ਬੈੱਡ ਤੋਂ ਪੈਰ ਥੱਲੇ ਲਾਉਣਾ ਨਹੀਂ, ਉਹਦੇ ਬੱਚੇ ਮੈਂ ਤਾਂ ਨਹੀਂ ਸੋਚਦਾ ਵੀ ਉਹਦੇ ਬੱਚੇ ਪੈਦਾ ਕਿੱਦਾਂ ਹੋ ਜਾਣਗੇ। ਬੱਚੇਦਾਨੀਆਂ 'ਚ ਗਰਮੀਆਂ ਭਰੀਆਂ ਪਈਆਂ ਜੀ, ਟੈਸਟ ਕਰਾ ਕਰਾ ਕੇ ਟੈਸਟਾਂ ਦੇ ਵਿੱਚ ਆਉਂਦਾ ਕੁਛ ਨਹੀਂ। ਸਿਰਫ ਗ- ਅੱਜ ਦੇ ਸਮੇਂ 'ਚ ਇੰਨਾ ਕੁ ਜ਼ਿਆਦਾ ਮੇਰੀ ਜ਼ਿੰਦਗੀ ਦਾ ਤਜਰਬਾ ਹੈ, ਰੋਜ਼ ਦਾ ਦੇਖਣ ਦਾ ਤਜਰਬਾ ਹੈ ਵੀ ਜਿਹੜੇ ਲੇਡੀਜ਼ ਦੇ ਅੰਦਰ ਗਰਮੀ ਆ ਬੱਚੇਦਾਨੀ 'ਚ ਤੇ ਬੱਚਾ ਠਹਿਰਦਾ ਹੀ ਨਹੀਂ, ਟੈਸਟਾਂ ਦੇ ਵਿੱਚ ਉਹ ਗਰਮੀ ਕਦੇ ਆਉਂਦੀ ਉਹ ਹੈ ਨਹੀਂ ਜੀ।
ਓਕੇ ਜੀ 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 ਜੀ।
ਜੀ
ਅੱਛਾ, ਤੇ ਫਿਰ ਤੇਜ਼ਾਬ ਦਾ ਕਿਹੜਾ ਨੁਸਖਾ ਤੁਸੀਂ ਦਿੰਦੇ ਹੋ ਇੱਥੇ ਲੁਧਿਆਣੇ ਆ ਕੇ? ਸਾਰੇ ਕਹਿੰਦੇ ਨੇ ਤੇਜ਼ਾਬ ਵਾਲੇ ਤਾਂ ਸਾਰੇ ਠੀਕ ਹੋਏ ਫਿਰਦੇ ਨੇ ਜੀ।
ਦੇਖੋ ਜੀ, ਤੇਜ਼ਾਬ ਦਾ ਮੇਨ ਨੁਕਸਾ ਤਾਂ ਇਹ ਹੈ ਵੀ ਸਲਾਦ ਸਭ ਤੋਂ ਪਹਿਲਾਂ ਤਾਂ ਖਾਣਾ ਬੰਦੇ ਨੂੰ, ਹੈ ਨਾ। ਚਾਰ ਕੁ ਘੰਟੇ ਤੋਂ ਜ਼ਿਆਦਾ ਪੇਟ ਨਹੀਂ ਜੀ ਖਾਲੀ ਰੱਖਣਾ। ਸਭ ਤੋਂ ਵੱਧ ਆ ਵੀ ਦਿਮਾਗ ਨੂੰ ਸਭ ਤੋਂ ਵੱਧ ਸ਼ਾਂਤ, ਜਿਹੜੇ ਬੰਦੇ ਦੇ ਦਿਮਾਗ ਦੇ ਵਿੱਚ ਗੁੱਸਾ ਰਹੂਗਾ, ਦਿਮਾਗ ਦੇ ਵਿੱਚ ਭੜਕੀਲੇ ਵਿਚਾਰ ਆਉਣਗੇ, ਉਹਦੇ ਸ ਖਾਣੇ ਨਾਲੋਂ, ਤਲੇ ਹੋਏ ਖਾਣੇ ਦੇ ਨਾਲੋਂ ਵੀ ਜ਼ਿਆਦਾ ਤੇਜ਼ਾਬ ਬਣੂਗਾ ਜਿਹੜੇ ਬੰਦੇ ਦਾ ਦਿਮਾਗ ਖਰਾਬ ਰਹਿੰਦਾ। ਹੁਣ ਲਗਭਗ ਤੁਸੀਂ ਇਹ ਕਹਿ ਲਓ ਵੀ ਨੱਬੇ ਪਰਸੈਂਟ ਲੋਕਾਂ ਦੇ ਅੱਜ ਕੱਲ੍ਹ ਦਿਮਾਗ ਦੇ ਵਿੱਚ ਟੈਨਸ਼ਨਾਂ ਬੜੀਆਂ ਹੀ ਹੋਈਆਂ, ਉਹਨਾਂ ਦੇ ਤੇਜ਼ਾਬ ਬਣਨਾ ਬੰਦ ਹੀ ਨਹੀਂ ਹੁੰਦਾ। ਉਹ ਇਹ ਵੀ ਕਹਿ ਦਿੰਦੇ ਨੇ ਵੀ ਅਸੀਂ ਤਾਂ ਬਾਹਰਲਾ ਕੁਝ ਖਾਂਦੇ ਵੀ ਹੈ ਨਹੀਂ। ਇਹ ਮੇਨ ਕਾਰਨ ਆ ਜੀ। ਤੁਸੀਂ ਇਹ ਦੇਖੋ, ਹੁਣ ਬ- ਬਹੁਤ ਬੰਦੇ ਕਹਿੰਦੇ ਨੇ ਜੀ ਸਾਡਾ ਤਾਂ ਜੀ ਖਾਲੀ ਪੇਟ ਤੇਜ਼ਾਬ ਵਾਲਾ ਕੈਪਸੂਲ ਖਾਧੇ ਤੋਂ ਬਿਨਾਂ ਸਰਦਾ ਹੀ ਹੈ ਨਹੀਂ। ਉਹਦੇ ਵਿੱਚ ਕੀ ਆ, ਅੱਜ ਤੋਂ ਵੀਹ ਸਾਲ ਪਹਿਲਾਂ ਕੌਣ ਤੇਜ਼ਾਬ ਵਾਲੇ ਕੈਪਸੂਲ ਖਾਂਦਾ ਸੀਗਾ? ਤੁਸੀਂ ਖਾਲੀ ਪੇਟ ਤੇਜ਼ਾਬ ਦੀ ਜਗ੍ਹਾ ਜੀ ਦੋ ਚੁਟਕੀਆਂ ਅਜਵਾਇਣ ਦੀਆਂ ਖਾ ਲਓ, ਤੇਜ਼ਾਬ ਨਹੀਂ ਬਣੂਗਾ। ਇੱਕ ਚੁੰਡੀ ਭਰ ਕੇ ਦਾਲਚੀਨੀ ਦੀ ਲੈ ਲਓ, ਤੇਜ਼ਾਬ ਨਹੀਂ ਬਣੂਗਾ। ਐਡੀਆਂ ਕਮਾਲ ਦੀਆਂ ਚੀਜ਼ਾਂ ਅਸੀਂ ਛੱਡੀ ਬੈਠੇ ਹਾਂ, ਅਸੀਂ ਕੈਪਸੂਲ ਕੈਮੀਕਲ ਵਾਲੇ ਖਾਈ ਜਾਂਦੇ ਹਾਂ, ਤਾਂ ਜ਼ਹਿਰਾਂ ਘਟਣੀਆਂ ਨਹੀਂ, ਸਗੋਂ ਹੋਰ ਅੰਦਰ ਸਰੀਰ ਦੇ ਜਿਹੜੀਆਂ ਭਰਨੀਆਂ ਨੇ।
ਤੇ ਡਾਕਟਰ ਸਾਹਿਬ, ਇੱਕ ਨਾ ਸਵਾਲ ਹੈਗਾ ਮਲੇਰਕੋਟਲੇ ਤੋਂ ਖਾਸ ਕਰਕੇ ਜਿਹੜਾ ਸਾਡੇ ਦਰਸ਼ਕ ਨੇ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ, ਘਰੋਂ ਵੀ ਬਹੁਤ ਵਧੀਆ ਨੇ, ਲੇਕਿਨ ਫੁਲਵੈਰੀ ਨੇ ਆ ਕੇ ਰਿਹਾ ਜੀ ਉਹਨਾਂ ਨੂੰ, ਫੁਲਵੈਰੀ ਦਾ ਟ੍ਰੀਟਮੈਂਟ ਹੋ ਸਕਦਾ?
ਦੇਖੋ ਜੀ, ਫੁਲਵੈਰੀ ਦਾ ਅਸੀਂ ਨਹੀਂ ਟਰੀਟਮੈਂਟ ਕਰਦੇ ਹੈਗੇ ਹੈ ਨਾ, ਪਰ ਇਹ ਹੈ ਵੀ ਤੁਸੀਂ ਖਾਣਾ ਪੀਣਾ ਹੀ ਇਸ ਢੰਗ ਨਾਲ ਖਾਓ, ਤੁਹਾਡੀ ਸਕਿਨ ਖਰਾਬ ਹੀ ਨਾ ਹੋਵੇ। ਹੁਣ ਸਕਿਨ ਤੁਸੀਂ ਦੇਖੋ, ਬਹੁਤ ਡਾਕਟਰਾਂ ਕੋਲ ਤੁਸੀਂ ਜਾਂਦੇ ਹੋ, ਜਾਂਦੇ ਆ ਤਾਂ ਕੀ ਕਰਦੇ ਆ ਡਾਕਟਰ, ਤੁਹਾਨੂੰ ਦਵਾਈਆਂ ਸਕਿਨ ਦੀਆਂ ਦੇਈ ਜਾਂਦੇ ਨੇ। ਨੜਿਨਵੇਂ ਪਰਸੈਂਟ ਡਾਕਟਰ ਤੁਹਾਨੂੰ ਸਕਿਨ ਦੀਆਂ ਦਵਾਈ ਦਿੰਦੇ ਨੇ ਜਦੋਂ ਵੀ ਤੁਸੀਂ ਡਾਕਟਰ ਦੇ ਕੋਲ ਜਾਂਦੇ ਨੇ, ਜਾਂ ਲੋਸ਼ਨ ਦੇ ਦੇਣਗੇ ਜਾਂ ਸਕਿਨ ਤੋਂ ਐਂਟੀ ਅਲਰਜਿਕ ਦਵਾਈਆਂ ਦੇ ਦੇਣਗੇ, ਪਰ ਉਹ ਸੌ ਪਰਸੈਂਟ ਮੂਰਖਤਾ ਮੇਰੇ ਹਿਸਾਬ ਨਾਲ। ਲੋਕਾਂ ਨੂੰ ਵੀ ਤੁਸੀਂ ਪੁੱਛ ਸਕਦੇ ਹੋ, ਜਿਹੜੇ ਲੋਕ ਸਕਿਨ ਦੀਆਂ ਦਵਾਈਆਂ ਖਾਂਦੇ ਆ ਉਨਾ ਚਿਰ ਠੀਕ ਰਹਿੰਦੇ ਨੇ ਜਿੰਨਾ ਚਿਰ ਦਵਾਈਆਂ ਖਾਂਦੇ ਨੇ, ਕਿਉਂਕਿ ਉਹ ਬਿਮਾਰੀ ਹੁੰਦੀ ਹੈ ਸਾਰੀ ਲੀਵਰ ਦੀ। ਜਦੋਂ ਤੁਹਾਡਾ ਲੀਵਰ ਠੀਕ ਹੈ, ਲੀਵਰ ਚੋਂ ਗਰਮੀ।
ਫੁਲਵੈਰੀ ਵੀ ਲੀਵਰ ਕਰਕੇ ਹੁੰਦੀ?
ਬਿਲਕੁਲ ਬਿਲਕੁਲ ਜੀ, ਜਦੋਂ ਤੁਸੀਂ ਲੀਵਰ ਨੂੰ ਜਿਹਾ ਜਿਹਾ ਵਿਰੁੱਧ ਆਹਾਰ ਦਓਗੇ ਤਾਂ ਉਹਦੇ ਨਾਲ ਤੁਹਾਡੀ ਚਮੜੀ ਖਰਾਬ ਹੋਣੀ ਹੈ ਜੀ। ਜੀ
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਹਾਨੂੰ ਮਿਲਣ ਦਾ ਕੀ ਢੰਗ ਹੈਗਾ ਲੁਧਿਆਣੇ 'ਚ, ਕਿਵੇਂ ਮਿਲ ਸਕਦੇ ਆ ਤੁਹਾਨੂੰ?
ਲੁਧਿਆਣੇ ਜੀ ਹਰ ਐਤਵਾਰ ਨੂੰ ਦੁੱਗਰੀ ਤੇ ਆਪਾਂ ਧਾਂਦਰਾ ਰੋਡ ਤੇ ਬੈਠਦੇ ਹਾਂ ਤੂਰ ਮਾਰਕੀਟ ਦੇ ਵਿੱਚ, ਉੱਥੇ ਹਰ ਐਤਵਾਰ ਨੂੰ ਮਿਲ ਸਕਦੇ ਹਾਂ ਨੌ ਤੋਂ ਚਾਰ, ਤੇ ਬਾਕੀ ਦਿਨ ਐਤਵਾਰ ਔਰ ਵੀਰਵਾਰ ਛੱਡ ਕੇ ਜੀ ਸੰਘੋਲ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਡਾਕਟਰ ਜਗਰੂਪ ਸਿੰਘ ਭੰਗੂ, ਪੰਜਾਬ ਦੇ ਸਭ ਤੋਂ ਯੰਗੈਸਟ vaid, ਜਿਨ੍ਹਾਂ ਨੇ ਸਾਂਝਾ ਕੀਤੇ ਤਜਰਬੇ, ਆਪੋ ਆਪਣੇ ਨੁਸਖੇ ਉਹਨਾਂ ਨੇ ਦੱਸੇ ਨੇ ਕਿ ਕਿਸ ਤਰੀਕੇ ਨਾਲ ਜੇਕਰ ਅਸੀਂ ਆਪਣੀ ਰੋਜ਼ਾਨਾ ਦੀ ਡਾਈਟ ਹੈਗੀ ਹੈ, ਜਿਹੜੀ ਰੋਜ਼ਾਨਾ ਦੀ ਸਾਡੀ ਜਿਹੜੀ ਭੋਜਨ ਹੈਗਾ, ਰੋਜ਼ਾਨਾ ਦਾ ਦਿਨਚਰਿਆ ਹੈਗਾ, ਜੇਕਰ ਅਸੀਂ ਉਸ ਨੂੰ ਸੈੱਟ ਕਰ ਲੈਂਦੇ ਹਾਂ ਤਾਂ ਬਹੁਤ ਸਾਰੀਆਂ ਪਰੇਸ਼ਾਨੀਆਂ, ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਅਜਿਹੀਆਂ ਨੇ ਕਿ ਜਿਸ ਤੋਂ ਅਸੀਂ ਆਪਣਾ ਖਹਿੜਾ ਹੈ ਉਹ ਛੁਡਾ ਸਕਦੇ ਹਾਂ। ਸੋ ਇਸੇ ਉਮੀਦ ਨਾਲ, ਇਸੇ ਆਸ ਨਾਲ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜੋ ਉਹਨਾਂ ਲੋਕਾਂ ਨੂੰ ਵੱਖੋ-ਵੱਖ ਦਿੱਕਤਾਂ, ਵੱਖੋ-ਵੱਖ ਪ੍ਰੋਬਲਮਸ ਹੈਗੀਆਂ ਨੇ, ਤਾਂ ਕਿ ਜੋ ਲੋਕ ਭਟਕ ਚੁੱਕੇ ਨੇ ਜਾਂ ਭਟਕ ਰਹੇ ਨੇ ਜਾਂ ਨਿਰਾਸ਼ ਹੋ ਕੇ ਘਰ ਬੈਠੇ ਨੇ ਕਿ ਸਾਡੀ ਇਸ ਸਮੱਸਿਆ ਦਾ, ਤੇਜ਼ਾਬ ਦਾ, ਬੀਪੀ ਦਾ, ਥਾਇਰਾਇਡ ਦਾ, ਗੋਡਿਆਂ ਦਾ, ਮੋਢਿਆਂ ਦਾ ਟ੍ਰੀਟਮੈਂਟ ਹੈ ਹੀ ਨਹੀਂ ਇਸ ਦੁਨੀਆ ਤੇ, ਕੋਈ ਡਾਕਟਰ ਜੰਮੇ ਨਹੀਂ, ਤਾਂ ਮੈਨੂੰ ਲੱਗਦਾ ਕਿ ਇਹਨਾਂ ਲੋਕਾਂ ਦੀਆਂ ਗੱਲਾਂ ਸੁਣ ਕੇ ਤੁਹਾਨੂੰ ਇੱਕ ਵਾਰ ਇੱਥੇ ਜਿਹੜਾ ਉਹ ਟਰਾਈ ਹੈ ਜਿਹੜੀ ਉਹ ਜ਼ਰੂਰ ਕਰਨੀ ਚਾਹੀਦੀ ਹੈ। Kasif Farooqui, Haqeeqat T V Punjabi, Ludhiana.